ਨਮਸਕਾਰ ਦੋਸਤੋ, ਅਸੀਂ ਖੜੇ ਹਾਂ ਜਲਾਲਾਬਾਦ ਦੇ ਸਰਕਾਰੀ ਹਸਪਤਾਲ ਦੇ, ਜਿੱਥੇ ਕਿ ਤੁਸੀਂ ਵੇਖ ਰਹੇ ਹੋ ਸਵੇਰ ਹੋਏ ਐਕਸੀਡੈਂਟ ਨੂੰ ਲੈ ਕੇ ਲੋਕ ਇਕੱਠੇ ਹੋਏ ਹਨ ਔਰ ਕਾਫੀ ਜਿਹੜੇ ਸਮਾਜ ਸੇਵੀ ਸੰਸਥਾਵਾਂ ਵੀ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਹਨ ਔਰ ਜਿਹੜੇ ਕਹਿ ਸਕਦੇ ਹਾਂ ਵੀ ਜਿਹੜੇ ਮਰੀਜ਼ ਅਤੇ ਉਹਨਾਂ ਦੇ ਪਰਿਵਾਰ ਜਾਂ ਰਿਸ਼ਤੇਦਾਰ ਇੱਥੇ ਆਏ ਹਨ, ਉਹਨਾਂ ਦੇ ਲਈ ਲੰਗਰ ਦਾ ਵੀ ਆਯੋਜਨ ਕੀਤਾ ਗਿਆ ਹੈ ਔਰ ਲੰਗਰ ਸਮਾਜ ਜਲਾਲਾਬਾਦ ਦੀਆਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਵੱਲੋਂ ਜਿਹੜਾ ਇੱਥੇ ਲੰਗਰ ਚਲਾਇਆ ਜਾ ਰਿਹਾ ਹੈ। ਔਰ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਜਲਾਲਾਬਾਦ ਦੇ ਹਸਪਤਾਲ ਦੇ ਵਿੱਚ ਜਿੱਥੇ ਕਿ ਜਿਹੜੇ ਮਰੀਜ਼ ਸਨ ਜਾਂ ਜਿਨ ਐਕਸੀਡੈਂਟ ਦੇ ਵਿੱਚ ਸ਼ਾਮਲ ਸਨ, ਉਹਨਾਂ ਦੇ ਪਰਿਵਾਰ ਜਾਂ ਰਿਸ਼ਤੇਦਾਰ ਇੱਥੇ ਪਹੁੰਚੇ ਹੋਏ ਹਨ ਔਰ ਉਹਨਾਂ ਨੂੰ ਲੰਗਰ ਜਿਹੜਾ। ਹਾਂਜੀ ਮਾਤਾ ਜੀ।
ਹਾਂ, ਜਿਹੜੇ ਮਰੇ ਨਾ, ਉਹਨਾਂ ਦੇ ਗਰੀਬ ਵਿਚਾਰੇ ਕੋਈ ਰੋਟੀ ਵੀ ਨਹੀਂ ਪੱਕਦੀ, ਵਿਚਾਰੇ ਸਵੇਰੇ ਦਿਹਾੜੀ ਤੇ ਜਾਂਦੇ ਹੈਗੇ।
ਤੁਹਾਡੇ ਕੀ ਲੱਗਦੇ ਸੀ ਜੀ?
ਰਿਸ਼ਤੇਦਾਰੀਆਂ ਵਿੱਚ ਹੈਗੇ। ਹਾਂ।
ਕਿੱਥੇ?
ਉਹਨਾਂ ਦੀ ਮੌਤ ਹੋ ਗਈ ਵਿਚਾਰਾ।
ਕਿੱਥੋਂ ਦੇ ਰਹਿਣ ਵਾਲੇ ਸੀ?
ਉਹ ਫਿਰੋਜ਼ਪੁਰ ਰਹਿਣ ਵਾਲੇ ਸੀ ਤੇ ਕੁੜਮਾ ਰਹਿੰਦੇ, ਸਹੁਰਿਆਂ ਕੋਲ ਰਹਿੰਦੇ। ਹਾਂ।
ਗੁਰੂ ਹਰਸਹਾਏ ਦੇ ਰਹਿਣ ਵਾਲੇ ਸੀ।
ਹਾਂ, ਸਹੁਰੇ ਰਹਿੰਦੇ ਸੀ ਗੁਰੂ।
ਕਿੰਨੇ ਕਿੰਨੇ ਜਣੇ ਸੀ ਜਿਹੜੇ ਤੁਹਾਡੇ ਰਿਸ਼ਤੇਦਾਰੀ ਸੀਗੇ?
ਚਾਰ ਪੰਜ ਜਣੇ।
ਹਾਂਜੀ ਸਰਦਾਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵੀਰੂ ਹੈ ਜੀ, ਸਾਦਕ ਤੋਂ।
ਹਾਂਜੀ ਹਾਂਜੀ, ਸਾਦਕ ਤੋਂ। ਹਾਂਜੀ ਹਾਂਜੀ।
ਗੁਰੂ ਸਾਹਿਬ ਸੀਗੇ, ਆਪਣੇ ਰਿਸ਼ਤੇਦਾਰ ਸੀ ਸਾਡੇ। ਇੱਕ ਤਾਂ ਸੀਗਾ ਭਤੀਜਾ ਭਰਾ, ਚਾਚੇ ਦਾ ਮੁੰਡਾ ਸੀ, ਉਹਦਾ ਪੋਤਰਾ ਸੀਗਾ। ਇੱਕ ਭੂਆ ਦਾ ਮੁੰਡਾ ਸੀਗਾ।
ਹਾਂ ਹਾਂ ਹਾਂ
ਉਹ ਤਾਂ ਪੂਰੇ ਹੋ ਗਏ, ਉਹਨਾਂ ਨੂੰ ਤਾਂ ਫਿਰੋਜ਼ਪੁਰ ਲੈ ਗਏ ਜੀ।
ਪੂਰੇ ਲੈ ਹੋ ਗਏ ਆ?
ਹਾਂ, ਉਹ ਪੂਰੇ ਹੋ ਗਏ ਆ। ਤੇ ਗੱਡੀ 'ਚ ਸੀਗੇ ਵੀ 25 ਜਣੇ ਸੀਗੇ।
ਹਾਂ ਹਾਂ 25 ਜਣੇ ਸੀ ਗੱਡੀ ਦੇ ਵਿੱਚ?
ਹਾਂ।
ਕਿੰਨੇ ਜਣਿਆਂ ਦੀ ਹੁਣ ਤੱਕ ਜਿਹੜੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ?
ਹੈ ਕੋਈ 12 13 ਜਣੇ ਬਈ ਮੌਤ ਹੋ ਚੁੱਕੀ ਹੈ।
12 13 ਜਣੇ?
ਹਾਂ, ਬਾਕੀ ਤੇ ਅਲੱਗ-ਅਲੱਗ ਹਸਪਤਾਲਾਂ 'ਚ ਲੈ ਗਏ ਹੋਏ ਨੇ।
ਹੂੰ ਹੂੰ
ਉਹਨਾਂ ਦਾ ਹਜੇ ਕੋਈ ਪਤਾ ਨਹੀਂਗਾ।
ਤੁਹਾਡੇ ਵੀ ਹੁਣ ਇੱਥੇ ਰਿਸ਼ਤੇਦਾਰ ਜਲਾਲਾਬਾਦ ਦੇ ਹਸਪਤਾਲ ਦੇ ਵਿੱਚ ਐਡਮਿਟ ਨੇ?
ਹਾਂਜੀ।
ਕਿੰਨੇ ਜਣੇ ਨੇ ਜੀ?
ਇਹ ਸਾਰੇ ਜਲਾਲਾਬਾਦ ਦੇ ਰਿਸ਼ਤੇਦਾਰ ਹੀ ਆ ਸਾਰੇ ਜਿਹੜੇ ਆਏ ਹੋਏ ਆ।
ਨਹੀਂ, ਇਹ ਇਸ ਟਾਈਮ ਜਿਹੜਾ
ਜਿਹੜੇ ਉਹ ਲੈ ਗਏ, ਫਿਰੋਜ਼ਪੁਰ ਲੈ ਗਏ ਉਹਨਾਂ ਨੂੰ ਵੀ ਪੋਸਟਮਾਰਟਮ ਕਰਨ। ਹਾਂ, ਇੱਕ ਫਰੀਦਕੋਟ ਲੈ ਗਏ ਜੀ।
ਕਿੰਨੇ ਬੰਦੇ ਜਿਹੜੇ ਤੁਹਾਡੇ ਹੁਣ ਜਿਹੜੇ ਰੈਫਰ ਕੀਤੇ ਗਏ ਨੇ, ਜਿਹੜੇ ਇੱਥੋਂ ਜਲਾਲਾਬਾਦ ਤੋਂ ਸ਼ਿਫਟ ਕੀਤੇ ਗਏ ਨੇ?
ਦੋ ਡੈੱਡ ਹੋ ਗਏ ਆ ਤੇ ਤਿੰਨ ਕੁ ਮੁੰਡੇ ਜਿਹੜੇ ਹੈਗੇ ਉਹ ਠੀਕ ਹੈ ਵੀ ਸੱਟਾਂ ਵਾਹਵਾ ਵੱਜੀਆਂ ਨੇ ਜਿਹੜੇ ਸਾਡੇ ਬੰਦੇ ਆ। ਬਾਕੀ ਚਾਰ ਪੰਜ ਜਣਿਆਂ ਦਾ ਹਜੇ ਕੋਈ ਖਬਰ ਆਈ ਨਹੀਂਗੀ ਵੀ ਕਿੱਥੇ ਲੈ ਗਏ, ਕਿੱਥੇ ਨਹੀਂ ਲੈ ਗਏ। ਹਾਂ, ਉਹਨਾਂ ਦਾ ਹਜੇ ਕੋਈ ਖਬਰ ਆਈ ਨਹੀਂਗੀ।
ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋ ਕਿ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਕਾਫੀ ਜਿਹੜੇ ਲੋਕ ਸੀਗੇ। ਹਾਂਜੀ ਬਰਾੜ ਸਾਹਿਬ, ਤੁਸੀਂ ਇੱਥੇ ਪਹੁੰਚੇ ਹੋਏ ਹੋ ਜਲਾਲਾਬਾਦ ਦੇ ਸਿਵਲ ਹਸਪਤਾਲ ਦੇ ਵਿੱਚ, ਕੀ ਦੇਖਦੇ ਹੋ ਜਿਹੜੀ ਸਥਿਤੀ ਹੈ ਉਹਦੀ?
ਦੇਖੋ ਜੀ, ਜਿਹੜਾ ਐਕਸੀਡੈਂਟ ਸੁਬਾਹ ਹੋਇਆ ਬੜਾ ਮੰਦਭਾਗਾ ਹੈ। ਬੜੇ ਦੁੱਖ ਦੀ ਗੱਲ ਹੈ। ਨਿੱਕੇ ਨਿੱਕੇ ਬੱਚੇ ਜਿਹੜੇ ਗਰੀਬ ਪਰਿਵਾਰਾਂ ਦੇ ਆਪਦੀ ਰੋਟੀ ਕਮਾਉਣ ਲਈ ਜਾ ਰਹੇ ਸੀ ਤੇ ਜਿਹੜਾ ਗੁਰੂ ਸਾਹਿਬ ਕੋਲੇ ਐਕਸੀਡੈਂਟ ਹੋਇਆ ਹੈ, ਉਹਦੇ ਨਾਲ ਕਈ ਜਾਨਾਂ ਚਲੀਆਂ ਗਈਆਂ।
ਇਸ ਕਰਕੇ ਅਸੀਂ ਸਰਕਾਰ ਨੂੰ ਕਹਿੰਦੇ ਆ, ਜਿਹੜੀ ਆਮ ਪਾਰਟੀ ਦੀ ਹੈ, ਇਹਨਾਂ ਨੂੰ ਗਰੀਬ ਪਰਿਵਾਰਾਂ ਨੂੰ 5-5 ਲੱਖ ਰੁਪਈਆ ਸਹਾਇਤਾ ਦਿੱਤੀ ਜਾਵੇ। ਜਿਨ੍ਹਾਂ ਦੇ ਬੱਚੇ ਹੈ ਛੋਟੇ ਛੋਟੇ, ਉਹਨਾਂ ਦੀ ਪੜ੍ਹਾਈ ਫ੍ਰੀ ਕੀਤੀ ਜਾਵੇ। ਬਹੁਤ ਗਰੀਬ ਪਰਿਵਾਰਾਂ ਦੇ ਬੱਚੇ ਸੀ।
ਹੁਣ ਤੱਕ ਬਰਾੜ ਸਾਹਿਬ, ਕਿੰਨੇ ਜਿਹੜੇ ਜਣਿਆਂ ਦੀ ਮੌਤ ਦਾ ਖਬਰ ਸਾਹਮਣੇ ਆਈ ਹੈ? ਤੁਸੀਂ ਇੱਥੇ ਹੋ।
12-13 ਦੀ ਦੱਸ ਰਹੇ ਆ।
ਤੇ ਹੁਣ ਜਲਾਲਾਬਾਦ ਦੇ ਸਿਵਲ ਹਸਪਤਾਲ ਦੇ ਵਿੱਚ ਕਿੰਨੇ ਲੋਕ ਜਿਹੜੇ ਐਡਮਿਟ ਹਨ?
ਇੱਥੇ ਤਾਂ ਜੀ ਹੁਣ ਦੋ ਚਾਰ ਹੀ ਸੀ।
ਦੋ ਚਾਰ।
ਹਾਂ, ਜਿਨ੍ਹਾਂ ਨੂੰ ਹੁਣ ਰੈਫਰ ਕਰਤਾ ਹੈ ਫਰੀਦਕੋਟ ਲਈ। ਅਸੀਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਉਹਨਾਂ ਨੂੰ ਸਿਹਤਮੰਦ ਕਾਮਯਾਬੀ ਹੋਵੇ।
ਇਹ ਕੀ ਕਾਰਨ ਬਣਿਆ, ਵੱਡੀ ਜਿਹੜੀ ਇਹ ਘਟਨਾ ਹੋਈ ਹੈ, ਕੀ ਕਾਰਨ ਸਾਹਮਣੇ ਆਇਆ ਹੈ ਵੀ ਜਿਹੜੀ ਐਡੀ ਵੱਡਾ ਹਾਦਸਾ ਹੋਇਆ ਹੈ? ਕੋਈ ਨਤੀਜਾ ਨਿਕਲਿਆ ਜੀ? ਇਹ ਕੀ ਕਾਰਨ ਬਣਿਆ?
ਅਸੀਂ ਹੁਣ ਇੱਥੇ ਹਸਪੀਟਲ 'ਚ ਪਹੁੰਚੇ ਹਾਂ ਤੇ ਉਹਦੇ ਬਾਰੇ ਤਾਂ ਅਜੇ ਪੱਕਾ ਪਤਾ ਨਹੀਂ ਵੀ ਕਿਸ ਤਰ੍ਹਾਂ ਗੱਡੀ ਆ ਰਹੀ ਸੀ, ਕਿਵੇਂ ਹੋਇਆ, ਇਹ ਤਾਂ ਪਰਮਾਤਮਾ ਨੂੰ ਪਤਾ ਹੈ।
ਤੁਸੀਂ ਸਾਹਿਬ, ਤੁਸੀਂ ਇੱਥੇ ਪਹੁੰਚੇ ਜੇ, ਕੀ ਵੇਖ ਰਹੇ ਹੋ ਜੀ?
ਬਹੁਤ ਅੱਜ ਦਾ ਦਿਨ ਬਹੁਤ ਮਾੜਾ ਹੈ ਜੀ। ਵੇਖੋ, ਕਈ ਘਰਾਂ ਦੇ ਚਿਰਾਗ ਬੁਝ ਗਏ। ਇਹ ਸਵੇਰੇ ਮੌਸਮ ਬੜਾ, ਸਿਰ ਧੁੰਦ ਬਹੁਤ ਸੀ, ਮੌਸਮ ਬੜਾ ਖਰਾਬ ਸੀ। ਸਵੇਰੇ ਮੈਂ ਵੀ ਇੱਥੋਂ ਆਪਦੀ ਗੱਡੀ ਲੈ ਕੇ ਜਦੋਂ ਮੈਂ ਗਿਆ, ਗੋਲੂ ਮੋੜ ਤੇ ਗੱਡੀ ਮੈਨੂੰ ਟੱਕਰੀ। ਅਸੀਂ ਇਕੱਠੇ ਕ੍ਰੋਸ ਹੋਏ ਆ। ਇਹ ਜਲਾਲਾਬਾਦ ਰੋਡ ਨੂੰ ਪਏ ਤੇ ਮੈਂ ਗੁਰੂਸਰ ਰੋਡ ਨੂੰ ਪਿਆ। ਇਹ ਜਿਹੜੇ ਮੁੰਡੇ ਜਿਨ੍ਹਾਂ ਦੀ ਡੈਥ ਹੋ ਗਈ, ਜਿਹੜੇ ਵਿੱਚ ਗੱਡੀ ਵਿੱਚ ਸਨ, ਉਹ 25 ਤੋਂ 30 ਜਣੇ ਜਾਂ ਸਨ ਤੇ ਬਾਬਰੀਆ ਸਮਾਜ ਨਾਲ ਸੰਬੰਧਿਤ ਰੱਖਦੇ ਨੇ। ਇਹ ਸ਼ੰਕਰ ਬਸਤੀ ਤੇ ਦੂਜਾ ਜਿਹੜਾ ਮੰਡੀ ਦੇ ਵਿੱਚ ਘਰ ਬੈਠੇ ਨੇ।
ਇਹ ਜਲਾਲਾਬਾਦ ਦੇ ਵੀ ਕੋਈ ਲੋਕ ਹੈਗੇ ਸੀਗੇ?
ਜਲਾਲਾਬਾਦ ਦੇ ਲੋਕ ਹੈ ਸੀ, ਇੱਕ ਤਾਂ ਹੈ ਸੀ, ਪਰ ਜ਼ਿਆਦਾ ਇਹ ਵੇਖੋ ਇਹਨਾਂ ਦੇ ਆਪ ਦੀ ਰਿਸ਼ਤੇਦਾਰੀ ਏ।
ਨਹੀਂ, ਰਿਸ਼ਤੇਦਾਰੀ ਹੈਗੀ, ਉਹ ਸਾਰੇ ਗੁਰੂ ਹਰਸਹਾਏ ਦੇ।
ਗੁਰੂ ਸਾਹਿਬ ਦੇ ਸਾਰੇ ਇਹ ਇੱਥੇ ਵੀ ਬੈਠੇ ਨੇ ਜੋ ਸਮਾਜ ਦੇ ਸਾਰੇ, ਜਿਵੇਂ ਜਿਵੇਂ ਰਿਸ਼ਤੇਦਾਰ ਨੂੰ ਪਤਾ ਲੱਗਦਾ ਗਿਆ, ਉਵੇਂ ਵੀ ਸਾਰੇ ਇੱਥੇ ਪਹੁੰਚਦੇ।
ਇਹ ਆ ਕਿੱਥੇ ਰਹੇ ਸੀ ਜੀ?
ਇਹ ਆ ਜਲਾਲਾਬਾਦ ਕੋਈ ਪੈਲਸ ਵਿੱਚ ਕੋਈ ਵਿਆਹ ਵਾਸਤੇ ਆ ਰਹੇ ਸੀ, ਵੇਟਰ ਦਾ ਕੰਮ ਕਰਨ ਵਾਸਤੇ।
ਤੇ ਜਿਹੜਾ ਕੈਂਟਰ ਦਾ ਨਾਲ ਐਕਸੀਡੈਂਟ ਹੋਇਆ, ਉਹ ਕੈਂਟਰ ਦਾ ਜਿਹੜਾ ਡਰਾਈਵਰ ਸੀ, ਉਹਦਾ ਕੀ ਬਣਿਆ ਜੀ?
ਉੱਥੋਂ ਵੀ ਉਹਨਾਂ ਨੇ ਵੀ ਉੱਥੋਂ ਜਾ ਡੂੰਘਾਈ ਤੱਕ ਪੁੱਜੀ, ਜਿਹੜਾ ਇੱਕ ਤਾਂ ਲਾਸ਼ ਵਿੱਚ ਤਕਰੀਬਨ ਫਸ ਗਈ ਵਿੱਚ, ਜਿਹੜਾ ਕੈਂਟਰ ਡਰਾਈਵਰ ਸੀ ਨਾ, ਉਹਦੇ ਵਿੱਚ ਲਾਸ਼ ਤਕਰੀਬਨ ਹੀ ਫਸ ਗਈ। ਦੋਵੇਂ ਗੱਡੀਆਂ ਆਹਮਣੋ ਸਾਹਮਣੇ ਜੇ ਵੱਜੀਆਂ। ਜਿਹੜੀ ਗੱਡੀ ਕੈਂਟਰ ਸੀ, ਉਹਦੀ ਟੈਂਕੀ ਟੁੱਟ ਕੇ ਤੇਲ ਵਾਲੀ ਪਿਛਲੇ ਪਾਸੇ ਆ ਗਈ।
ਨਹੀਂ, ਤੇ ਗੱਡੀਆਂ ਦੋਵੇਂ ਤੇਜ਼ ਸੀਗੀਆਂ?
ਦੋਵੇਂ ਤੇਜ਼ ਸੀ।
ਤਾਂ ਬਹੁਤ ਹੀ ਜਿਹੜੀ ਨਿੰਦਣਯੋਗ ਇੱਕ ਘਟਨਾ, ਮਾੜੀ ਘਟਨਾ ਜਿਹੜੀ ਜਲਾਲਾਬਾਦ ਦੇ ਇਸ ਹਲਕੇ ਦੇ ਵਿੱਚ, ਗੁਰੂ ਸਾਹਿਬ ਹਲਕੇ ਵਿੱਚ ਹੋਈ ਹੈ। ਔਰ ਲੋਕ ਸਵੇਰ ਤੋਂ ਹੀ ਜਿਹੜੇ ਆਸੇ-ਪਾਸੇ ਦੇ ਲੋਕ ਉੱਥੇ ਵੀ ਜਿਹੜਾ ਵੇਖਣ ਨੂੰ ਮਿਲਿਆ ਹੈ, ਜਿਹੜੇ ਪਿੰਡ ਵਾਲੇ ਲੋਕ ਵੀ ਉੱਥੇ ਆਏ ਪਹੁੰਚੇ ਹੋਏ ਸਨ ਔਰ ਉਹਨਾਂ ਨੇ ਵੀ ਜਿਹੜਾ ਲੋਕਾਂ ਨੂੰ ਕਹਿ ਸਕਦੇ ਆ ਵੀ ਉੱਥੋਂ ਰੈਫਰ ਕੀਤਾ ਹੈ ਔਰ ਲੋਕਾਂ ਨੂੰ ਜਿਹੜੀਆਂ ਐਂਬੂਲੈਂਸਾਂ ਦਾ ਵੀ ਜਿਹੜਾ ਉੱਥੇ ਫੋਨ ਕੀਤਾ ਗਿਆ ਔਰ ਜਲਦ ਤੋਂ ਜਲਦ ਜਿਹੜੇ ਮਰੀਜ਼ਾਂ ਨੂੰ ਜਿਹੜਾ ਆਪਦੇ ਹਸਪਤਾਲਾਂ ਦੇ ਵਿੱਚ, ਨੇੜੇ ਤੇੜੇ ਦੇ ਹਸਪਤਾਲਾਂ ਦੇ ਵਿੱਚ ਵੀ ਪਹੁੰਚਾਇਆ ਗਿਆ। ਬਾਬਾ ਰਿੰਕੂ ਖਾਲਸਾ ਜੀ ਹਨ। ਬਾਬਾ ਜੀ, ਕੀ ਦੇਖਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਹਾਦਸੇ ਤੇ ਕੁਝ ਕਹਿਣਾ ਮੁਨਾਸਬ ਨਹੀਂ। ਮੈਂ ਤਾਂ ਇੱਕ ਬੇਨਤੀ ਕਰੂੰਗਾ ਸਮੂਹ ਰਾਜਨੀਤਿਕ ਪਾਰਟੀਆਂ ਨੂੰ। ਦੇਖੋ, ਜੇ ਕੋਈ ਸਰਕਾਰੀ ਮੁਲਾਜ਼ਮ ਹੁੰਦਾ ਜਾਂ ਕੋਈ ਪੈਸੇ ਵਾਲਾ ਹੁੰਦਾ, ਉਹਦਾ ਤਾਂ ਹੱਲ ਹੋ ਜਾਣਾ ਸੀ। ਪਰ ਦੇਖੋ, ਅੱਜ ਇੱਕ ਗਰੀਬ ਪਰਿਵਾਰ, ਆਪਾਂ ਕਹਿੰਦੇ ਹਾਂ ਵੀ ਸ਼ਾਇਦ ਪੰਜਾਬ ਦੇ ਵਿੱਚ ਨਸ਼ਾ ਹੈ। ਅੱਜ ਇਹ ਨਸ਼ੇੜੀ ਲੋਕ ਨਹੀਂ ਸੀਗੇ, ਇਹ ਲੋਕ ਕੰਮ ਕਰਨ ਵਾਲੇ ਲੋਕ ਸੀ, ਜਿਹੜੇ ਸਾਡੇ ਘਰਾਂ ਦੇ ਵਿਆਹਾਂ ਦੇ ਵਿੱਚ ਵੇਟਰਿੰਗ ਦਾ ਕੰਮ ਕਰਨੇ, ਸਾਡੇ ਰਿਸ਼ਤੇਦਾਰਾਂ ਨੂੰ ਸੰਭਾਲਣਾ। ਸਾਨੂੰ ਵੀ ਆ ਸਾਰਿਆਂ ਨੂੰ ਚਾਹੀਦਾ ਹੈ, ਸਮੂਹ ਰਾਜਨੀਤਿਕ ਪਾਰਟੀਆਂ ਨੂੰ ਰਾਜਨੀਤਿਕ ਉੱਪਰ ਉੱਠ ਕੇ ਇਹਨਾਂ ਪਰਿਵਾਰਾਂ ਨੂੰ ਸੰਭਾਲਣ ਦੀ ਲੋੜ ਹੈ। ਮੈਂ ਬੇਨਤੀ ਕਰੂੰਗਾ ਸਰਕਾਰ ਨੂੰ ਤੇ ਜਿਹੜੀਆਂ ਵੀ ਵਿਪਕਸ਼ ਪਾਰਟੀਆਂ ਨੇ, ਸਾਰੀਆਂ ਰਲ ਮਿਲ ਕੇ ਜਿੰਨੀਆਂ ਤੁਹਾਡੀਆਂ ਜੇਬਾਂ ਦੇ ਵਿੱਚੋਂ ਜਾਂ ਤੁਹਾਨੂੰ ਸਹਿਯੋਗ ਮਿਲਦਾ ਹੈ, ਇਹਨਾਂ ਪਰਿਵਾਰਾਂ ਦੇ ਘਰ ਤੱਕ ਸਹਿਯੋਗ ਪਹੁੰਚਾਓ। ਇਹਨਾਂ ਦੇ ਬੱਚਿਆਂ ਨੂੰ ਪੜ੍ਹਾਈ ਲਈ ਤੇ ਜਾਂ ਇਹਨਾਂ ਦੇ ਪਰਿਵਾਰਾਂ ਨੂੰ ਸੰਭਾਲਣ ਦਾ, ਇਹਨਾਂ ਮਾਂ ਪਿਓ ਨੂੰ ਇਹਨਾਂ ਬੱਚਿਆਂ ਦੇ ਸੰਭਾਲਣ ਲਈ ਅਸੀਂ ਕੋਈ ਨਾ ਕੁਝ ਕਰੀਏ ਰਲ ਮਿਲ ਕੇ।
ਇੱਕ ਵੇਖਿਆ ਜਾਂਦਾ ਵੀ ਇਹ ਜਿਹੜਾ ਰੋਡ ਹੈ ਜੀ, ਇਹ ਰੋਡ ਤੇ ਸਾਰਾ ਦਿਨ ਟ੍ਰੈਫਿਕ ਰਹਿੰਦਾ ਹੈ, ਬਹੁਤ ਛੋਟਾ ਰੋਡ ਹੈ ਔਰ ਕਾਫੀ ਸਮੇਂ ਤੋਂ ਸੁਣਨ ਨੂੰ ਆ ਰਿਹਾ ਕਿ ਇਹ ਰੋਡ ਚੌੜਾ ਹੋਏਗਾ, ਕਿ ਇਹ ਵੀ ਜਿਹੜਾ ਇੱਕ ਵੱਡੀ ਘਟਨਾ ਦਾ ਕਾਰਨ ਹੈ ਰੋਡ, ਕਿਉਂਕਿ ਟ੍ਰੈਫਿਕ ਬਹੁਤ ਹੁੰਦਾ ਜੀ।
ਇਹ ਸਮੱਸਿਆ ਤਾਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਇਹ ਸਮੱਸਿਆ ਹੈਗੀ ਹੈ ਤੇ ਚਾਹੀਦਾ ਵੀ ਸਰਕਾਰ ਨੂੰ ਕਿ ਰੋਡ ਵੱਡਾ ਕਰੇ, ਪਰ ਸਭ ਨਾਲੋਂ ਵੱਡੀ ਸਮੱਸਿਆ ਵੀ ਇਹਨਾਂ ਮਜ਼ਦੂਰਾਂ ਦਾ ਕੁਝ ਕਰੇ, ਇਹਨਾਂ ਮਜ਼ਦੂਰਾਂ ਬਾਰੇ ਕੁਝ ਬਣੇ, ਇਹਨਾਂ ਨੂੰ ਕੋਈ ਨਾ ਕੋਈ ਮਾਲੀ ਸਹਾਇਤਾ ਜ਼ਰੂਰ ਮਿਲਣੀ ਚਾਹੀਦੀ ਹੈ। ਜੇ ਸਰਕਾਰਾਂ ਕੋਈ ਇਹਨਾਂ ਦੀ ਮਾਲੀ ਸਹਾਇਤਾ ਦੇਣਗੀਆਂ ਤਾਂ ਹੀ ਅਗਲੇ ਬੱਚੇ ਆ ਕੇ ਕਿਤੇ ਕਾਰੋਬਾਰ ਤੇ ਲੱਗਣ, ਨਹੀਂ ਤਾਂ ਇਹ ਪੰਜਾਬ ਨਸ਼ੇੜੀ ਦਾ ਅੱਜ ਵੀ ਤੇ ਕੱਲ੍ਹ ਵੀ। ਜੇ ਨਸ਼ੇ ਤੋਂ ਬਚਾਉਣਾ ਹੈ ਤੇ ਅੱਜ ਇਹਨਾਂ ਦੇ ਪਰਿਵਾਰਾਂ ਨੂੰ ਸੰਭਾਲੀਏ ਆਪਾਂ ਰਲ ਮਿਲ ਕੇ।
ਤੇ ਤੁਸੀਂ ਹੁਣ ਇੱਥੇ ਸੇਵਾ ਕਰ ਰਹੇ ਹੋ?
ਸੇਵਾ ਸਿੰਘ ਸਭਾ ਗੁਰਦੁਆਰਾ ਸਾਹਿਬ ਵੱਲੋਂ, ਮਨੁੱਖਤਾ ਦੀ ਭਲਾਈ ਸਰਬੱਤ ਦਾ ਭਲਾ, ਸਰਕਾਰ ਖਾਲਸਾ ਜਥੇਬੰਦੀ, ਸਮੂਹ ਜਲਾਲਾਬਾਦ ਸਿੱਖ ਜਥੇਬੰਦੀਆਂ ਵੱਲੋਂ, ਬਾਬਰੀਆ ਸਮਾਜ ਵੱਲੋਂ ਵੀ ਇਹ ਲੰਗਰ ਦੀ ਸੇਵਾ ਆਈ ਹੈ ਤੇ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਬਿਲਕੁਲ, ਤਾਂ ਵੇਖ ਰਹੇ ਹੋ ਤੁਸੀਂ ਤਸਵੀਰਾਂ ਦੇ ਵਿੱਚ। ਹਾਂਜੀ।
ਬਾਕੀ ਜਿਹੜੀ ਘਟਨਾ ਘਟੀ ਹੈ, ਆਪਾਂ ਸਰਕਾਰ ਤੋਂ ਮੰਗ ਕਰਦੇ ਹਾਂ ਜੋ ਜਿਨ੍ਹਾਂ ਦੇ ਪਰਿਵਾਰਾਂ ਨੂੰ ਸਰਕਾਰ ਵੱਲੋਂ ਕੋਈ ਮਦਦ ਵੱਧ ਤੋਂ ਚੜ੍ਹ ਕੇ ਮਦਦ ਦਿੱਤੀ ਜਾਵੇ ਉਹਨਾਂ ਦਾ। ਵੱਧ ਤੋਂ ਵੱਧ ਜਿਹੜੇ ਸਾਰਾ ਗਰੀਬ ਪਰਿਵਾਰ ਨਾਲ ਜੁਆਇੰਟ ਨੇ, ਬਾਵਰੀਆ ਸਮਾਜ ਜਾਂ ਸਾਂਸੀ ਬਿਰਾਦਰੀ, ਇਹਨਾਂ ਤੋਂ ਬੇਰੁਜ਼ਗਾਰ ਕਾਰਨ ਉਹਨਾਂ ਦੇ ਜੋ ਵੀ ਦਿਹਾੜੀਦਾਰ ਬੰਦੇ ਨੇ, ਤੇ ਸਰਕਾਰ ਨੂੰ ਚਾਹੀਦਾ ਹੈ, ਐਮਐਲਏ ਨੂੰ ਚਾਹੀਦਾ ਆਵਾਜ਼ ਉਠਾਉਣ, ਵੱਧ ਤੋਂ ਵੱਧ ਇਹਨਾਂ ਦੇ ਪਰਿਵਾਰਾਂ ਦੀ ਮਦਦ ਕੀਤੀ ਜਾਵੇ, ਜਿੰਨੀ ਵੀ ਹੋ ਸਕੇ ਪਰਿਵਾਰ। ਇਹੀ ਅਸੀਂ ਉਮੀਦ ਕਰਦੇ ਹਾਂ ਐਮਐਲਏ ਸਾਹਿਬ ਕੋਲ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕੋਲ, ਕਿ ਇਹਨਾਂ ਦੀ ਮਦਦ ਕੀਤੀ ਜਾਵੇ।
ਐਮਸੀ ਸਾਹਿਬ, ਤੁਸੀਂ ਸਵੇਰ ਦੇ ਕਾਫੀ ਦੇਰ ਤੋਂ ਇੱਥੇ ਦਿਖਾਈ ਦੇ ਰਹੇ ਹੋ। ਤੁਹਾਨੂੰ ਕੀ, ਮੈਨੂੰ ਇਹ ਦੱਸੋ ਕਿ ਇੱਥੇ ਕੋਈ ਜਿਵੇਂ ਹੁਣ ਲੀਡਰ ਹੁੰਦੇ ਨੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਲੀਡਰ ਨੇ, ਕੋਈ ਇੱਥੇ ਤੁਹਾਨੂੰ ਇੱਥੇ ਜਲਾਲਾਬਾਦ ਦਾ ਲੋਕਲ ਲੀਡਰ ਵਿਖਾਈ ਦਿੱਤਾ ਹੈ?
ਵੇਖੋ, ਇੱਕ ਗੱਲ ਪਤਾ ਕੀ, ਇਨਸਾਨੀਅਤ ਹੈ।
ਮੈਂ ਕਿਸੇ ਰਾਜਨੀਤੀ ਦੀ ਗੱਲ ਨਹੀਂ, ਵੀ ਸਾਰਿਆਂ ਦੇ
ਹਾਂ। ਜੇ ਅੱਜ ਆਪਾਂ ਕਿਸੇ ਗਰੀਬ ਦੀ ਬਾਂਹ ਫੜਾਂਗੇ ਤੇ ਉਹ ਵੀ ਕਿਤੇ ਨਾ ਕਿਤੇ ਸ਼ਾਹ ਵਹੀ ਲੈ ਕੇ ਬੈਠਾ ਹੈ। ਅੱਜ ਵੇਖੋ, ਇਹ ਨਸ਼ਈ ਨਹੀਂ ਸਨ। ਤੜਕੇ ਕੌਣ ਉੱਠਦਾ ਹੈ? ਗਰੀਬ ਉੱਠਦਾ ਹੈ ਜਾਂ ਮਜਬੂਰ ਉੱਠਦਾ ਹੈ? ਇੱਕ ਗੁਰੂ ਸਾਹਿਬ ਦਾ ਮੁੰਡਾ, 13 ਤੋਂ 14 ਸਾਲ ਦਾ ਮੁੰਡਾ, ਇੱਕ ਵਿੱਕੀ ਹੈ, ਉਹ ਮਾਂ ਪਿਓ ਦਾ ਕੱਲਾ ਕੱਲਾ ਪੁੱਤਰ ਸੀ। ਪਹਿਲੀ ਵਾਰੀ ਉਹਨਾਂ ਨੇ ਇਸ ਕੰਮ ਵਿੱਚ ਭੇਜਿਆ ਹੈ। ਤੇ ਉਹਦੀ ਮਾਂ ਅੰਮ੍ਰਿਤਸਰ ਗਈ ਸੀ ਆਪਦੇ ਰਿਸ਼ਤੇਦਾਰੀ ਕਿਸੇ ਪ੍ਰੋਗਰਾਮ ਤੇ, ਤੇ ਉਹਦੇ ਡੈਡੀ ਨਾਲ ਸਵੇਰੇ ਮੈਂ 7:15 ਵਜੇ ਇਕੱਠੇ ਉੱਥੇ ਧੂਣਾ ਤਾਇਆ ਸੀ, ਉੱਥੇ ਅਸੀਂ ਇਕੱਠਿਆਂ ਚਾਹ ਪੀਤੀ। ਠੀਕ 15 ਮਿੰਟਾਂ ਬਾਅਦ ਇਹ ਲਾਈਵ ਚੱਲ ਪਿਆ ਵੀ ਐਕਸੀਡੈਂਟ ਹੋ ਗਿਆ। ਵੇਖੋ, ਜਿਨ੍ਹਾਂ ਘਰਾਂ ਦੇ ਚਿਰਾਗ ਬੁਝ ਗਏ ਨੇ, ਅੱਜ ਉਹਨਾਂ ਦਾ ਸਹਾਰਾ ਬਣਨ ਦੀ ਲੋੜ ਏ।
ਅੱਜ ਵੇਖੋ, ਗਰੀਬ ਕਿੱਥੋਂ, ਗਰੀਬ ਨੂੰ ਇੱਕੋ ਚੀਜ਼ ਚਾਹੀਦੀ ਹੈ, ਪੜ੍ਹਾਈ ਚਾਹੀਦੀ ਹੈ, ਰੁਜ਼ਗਾਰ ਚਾਹੀਦਾ ਹੈ ਤੇ ਜਿਹੜੇ ਬਿਮਾਰੀਆਂ ਤੋਂ ਮੁਕਤ। ਜਿਹੜਾ ਬੰਦਾ ਕਿੱਥੋਂ ਮਰਦਾ ਹੈ? ਗਰੀਬੀ ਤੋਂ ਮਰਦਾ ਹੈ। ਜਦੋਂ ਕਿਸੇ ਨੂੰ ਬਿਮਾਰੀ ਚਿੰਬੜਦੀ ਨਾ, ਗਰੀਬ ਨੂੰ ਇੱਕੋ ਹੀ ਦੁੱਖ ਹੁੰਦਾ ਹੈ, ਇੱਕ ਤਾਂ ਬਿਮਾਰੀ ਲੱਗ ਗਈ, ਇੱਕ ਐਕਸੀਡੈਂਟ ਹੋ ਗਿਆ, ਇੱਕ ਘਰ 'ਚ ਪੈਸਾ ਕੋਈ ਨਹੀਂ। ਮੈਂ ਪੁਰਜ਼ੋਰ ਅਪੀਲ ਕਰਦਾ ਪੰਜਾਬ ਸਰਕਾਰ ਨੂੰ, ਸਾਡੇ ਐਮਐਲਏ ਸਾਹਿਬ ਨੂੰ, ਸੀਐਮ ਸਾਹਿਬ ਨੂੰ ਵੀ ਇਹਨਾਂ ਨੂੰ ਵੱਧ ਤੋਂ ਵੱਧ, ਜੋ ਬੰਦੇ ਇਸ ਦੁਨੀਆ ਤੋਂ ਚਲੇ ਗਏ ਨੇ, ਉਹਨਾਂ ਦੀ ਵੱਧ ਤੋਂ ਵੱਧ ਬਾਂਹ ਫੜੀਏ, ਉਹਨਾਂ ਤੋਂ ਵੱਧ ਤੋਂ ਵੱਧ ਉਹਨਾਂ ਦਾ ਸਹਿਯੋਗ ਕੀਤਾ ਜਾਵੇ।
ਆਪਣਾ ਐਮਸੀ ਸਾਹਿਬ, ਇੱਕ ਵੱਡਾ ਸਵਾਲ ਜਿਹੜਾ ਇੱਥੇ ਖੜਾ ਹੁੰਦਾ ਹੈ ਅੱਜ ਦੀ ਜਿਹੜੀ ਇਸ ਘਟਨਾ ਤੋਂ ਬਾਅਦ, ਤੁਸੀਂ ਇਸ ਏਰੀਏ ਦੇ ਵਿੱਚ ਵੇਖਿਆ ਵੀ ਜਾਂ ਕੋਈ ਗੁਰੂ ਸਾਹਿਬ ਦੀ ਗੱਲ ਕਰੀਏ, ਜਲਾਲਾਬਾਦ ਦੀ ਗੱਲ ਕਰੀਏ, ਇਹ ਸਾਰੇ ਜਿੰਨੇ ਵੀ ਮਰੀਜ਼ ਸੀ, ਇਹ ਸਾਰੇ ਰੈਫਰ ਕੀਤੇ ਗਏ ਨੇ। ਕਾਰਨ ਕੀ ਬਣਦਾ ਕਿ ਇੱਥੇ ਡਾਕਟਰ ਨਹੀਂ ਹੈਗਾ? ਪਰ ਇਹ ਹੁਣ ਤੱਕ ਇਹ ਕਿਉਂ ਨਹੀਂ? ਕਿਉਂਕਿ ਪਿਛਲੇ 15-20 ਸਾਲ ਤੋਂ ਇਹ ਸਮੱਸਿਆ ਸਾਹਮਣੇ ਆ ਰਹੀ ਹੈ। ਇਹ ਕੋਈ ਵੀ ਰਾਜਨੀਤੀ ਇਹ ਕਿਉਂ ਨਹੀਂ ਪਹਿਲ ਕਰ ਰਹੀ?
ਵੇਖੋ, ਪਹਿਲ ਕਰਨੀ ਚਾਹੀਦੀ ਹੈ। ਐਡਾ ਵੱਡਾ ਹਸਪੀਟਲ ਬਣਾਤਾ ਹੈ, ਅਰਬਾਂ ਰੁਪਈਏ ਇਸ ਵਿੱਚ ਲਾਏ ਗਏ ਨੇ। ਜੇ ਵਿੱਚ ਡਾਕਟਰ ਹੀ ਨਾ ਹੋਵੇਗਾ ਤੇ ਵੇਖੋ ਵੀ ਅੱਜ ਜੇ ਕੁਝ ਬਚਾਏ ਜਾ ਸਕਦੇ ਸੀ ਮਾਵਾਂ ਦੇ ਪੁੱਤਰ, ਜੇ ਮੌਕੇ ਤੇ ਉਹਨਾਂ ਨੂੰ ਕੋਈ ਡਾਕਟਰ ਦੀ ਵਧੀਆ ਸਹੂਲਤ ਮਿਲ ਜਾਵੇ, ਵਧੀਆ ਡਾਕਟਰ ਮਿਲ ਜਾਂਦਾ, ਜੇ ਵਧੀਆ ਡਾਕਟਰ ਇਹਨਾਂ ਦੀ ਬਾਂਹ ਫੜ ਲੈਂਦਾ ਤੇ ਅੱਜ ਮਾਵਾਂ ਦੇ ਪੁੱਤ ਕਈ ਬਚਣ 'ਚ ਵੀ ਬਚ ਵੀ ਸਕਦੇ ਸਨ।
ਤੇ ਤੁਹਾਨੂੰ ਲੱਗਦਾ ਵੀ ਇਹ ਇਸ ਤੋਂ ਪਹਿਲਾਂ ਵੀ ਜਿਹੜੇ ਹਾਦਸੇ ਹੋਏ ਨੇ, ਇੱਕ ਡਾਕਟਰਾਂ ਦੀ ਜਾਂ ਵਜ੍ਹਾ ਨਾਲ ਜਾਂ ਕਹਿ ਸਕਦੇ ਹਾਂ ਵੀ ਇਹ ਜਿਹੜੇ ਚਿੱਟੇ ਹਾਥੀ ਦੀ ਵਜ੍ਹਾ ਦੇ ਨਾਲ ਕਈ ਜਾਨਾਂ ਗਈਆਂ ਹਨ?
ਵੇਖੋ, ਐਮਐਲਏ ਸਾਹਿਬ ਗੋਲਡੀ ਕੰਬੋਜ ਨੇ ਇੱਕ ਇੱਥੇ ਡਾਕਟਰ ਲੈ ਕੇ ਆਂਦਾ ਹੈ ਜੀ, ਆਪਣੇ ਲੂਣਾ ਸਾਹਿਬ, ਉਹ ਵੀ ਚੂਕਣੇ ਦੇ ਕਈ ਆਪਰੇਟ ਕਰ ਰਹੇ, ਗੋਡਿਆਂ ਦੇ ਵੀ ਆਪਰੇਟ ਕਰ ਰਹੇ, ਬਾਹਰੋਂ ਵੀ ਸ਼ਹਿਰਾਂ ਦੇ ਆਸ-ਪਾਸ ਸ਼ਹਿਰਾਂ ਦੇ ਵਿੱਚ ਵੀ ਆ ਕੇ ਇੱਥੇ ਆਪਰੇਟ ਕਰਾ ਰਹੇ ਨੇ। ਐਮਐਲਏ ਸਾਹਿਬ ਅੱਗੇ ਬੇਨਤੀ ਕਰਦੇ ਤੇ ਵੱਧ ਤੋਂ ਵੱਧ ਇੱਥੇ ਚੰਗੇ ਡਾਕਟਰ ਲਿਆਏ ਜਾਣ ਤਾਂ ਜੋ ਗਰੀਬ ਦੀ ਬਾਂਹ ਫੜੀ ਜਾ ਸਕੇ।
ਤੁਹਾਨੂੰ ਨਹੀਂ ਲੱਗਦਾ ਕਿ ਐਡਾ ਵੱਡਾ ਹਸਪਤਾਲ ਹੈ, ਤੁਸੀਂ ਜਿਵੇਂ ਤਸਵੀਰਾਂ ਦੇ ਵਿੱਚ ਵੀ ਵੇਖ ਰਹੇ ਹੋ, ਜਿਵੇਂ ਇੱਕ ਪੀਜੀਆਈ ਦੀ ਤਰ੍ਹਾਂ, ਔਰ ਕਿਹਾ ਵੀ ਗਿਆ ਸੀ ਕਿ ਇਹ ਮਿੰਨੀ ਪੀਜੀਆਈ ਬਣੇਗਾ, ਔਰ ਇੱਥੇ ਸਿਰਫ ਛੋਟੇ-ਛੋਟੇ ਜ਼ਿਆਦਾ ਪਰਚਿਆਂ ਵਾਲੇ ਲੋਕੀ ਆਉਂਦੇ ਹਨ, ਵੀ ਜ਼ਿਆਦਾ ਪਰਚਾ ਸੱਟਾਂ ਲੱਗੀਆਂ ਤੇ ਪਰਚਾ ਕਰਾਉਣ ਆਉਂਦੇ ਹਨ ਤੇ ਜਾਂ ਫਸਟ ਏਡ ਦਾ ਦੇ ਕੇ ਫਰੀਦਕੋਟ ਰੈਫਰ ਕਰ ਦਿੱਤਾ ਜਾਂਦਾ ਹੈ। ਕਿ ਇਹ ਕਹਿ ਸਕਦੇ ਹਾਂ ਵੀ ਇਹ ਜਲਾਲਾਬਾਦ ਦੇ ਤਕਰੀਬਨ 200 ਪਿੰਡ ਲੱਗਦੇ ਆ ਜਲਾਲਾਬਾਦ ਦੇ ਨਾਲ, ਕਿ ਇਹ ਇੱਕ ਮੰਦਭਾਗੀ ਗੱਲ ਨਹੀਂ ਹੈਗੀ ਜਲਾਲਾਬਾਦ ਵਾਸੀਆਂ ਲਈ? ਕਿਉਂ ਨਹੀਂ ਆਵਾਜ਼ ਉਠਾਉਂਦੇ ਆਪਣੇ ਜਲਾਲਾਬਾਦ ਵਾਸੀ ਵੀ?
ਦੀ ਜਿੰਨੀਆਂ ਸੰਸਥਾਵਾਂ ਨੇ, ਉਹਨਾਂ ਨੇ ਵੀ ਆਵਾਜ਼ ਬਹੁਤ ਉਠਾਈ ਤੇ ਅਸੀਂ ਐਮਐਲਏ ਸਾਹਿਬ ਅੱਗੇ ਫਿਰ ਬੇਨਤੀ ਕਰਦੇ ਹਾਂ ਕਿ ਬਾਕੀ ਦੇ ਕੰਮ ਛੱਡ ਕੇ ਇੱਕ ਫਾਈਲ ਇਹੋ ਜਿਹੀ ਲੈ ਕੇ ਜਾਓ ਤਾਂ ਜੋ ਇੱਥੇ ਇੱਕ ਟੀਮ ਲਿਆਂਦੀ ਜਾਵੇ, ਤਾਂ ਜੋ ਕਿਸੇ ਗਰੀਬਾਂ ਦੀ ਜਾਂ ਜਿਹੜੇ ਇਲਾਜ ਤੋਂ ਅਣਸਖੇ ਰਹਿ ਗਏ ਨੇ, ਉਹਨਾਂ ਦੇ ਇੱਥੇ ਇਲਾਜ ਜਲਦ ਤੋਂ ਜਲਦ ਹੋ ਜਾਵੇ।
ਦੇਖਦੇ ਹੋ ਜੀ, ਅੱਜ ਦੀ ਜਿਹੜੀ ਇਸ ਮੰਦਭਾਗੀ ਜਿਹੜੀ ਘਟਨਾ ਹੋਈ ਹੈ ਗੁਰੂ ਸਾਹਿਬ ਏਰੀਏ ਦੇ ਵਿੱਚ, ਕਿਵੇਂ ਦੇਖਦੇ ਹੋ?
ਸਾਡੇ ਇਲਾਕੇ ਦੇ ਵਿੱਚ ਜਿਹੜੀ ਮੰਦਭਾਗੀ ਘਟਨਾ ਹੋਈ ਹੈ, ਸਵੇਰੇ 10 ਤੋਂ 15 ਜਿਹੜੇ ਸਾਡੇ ਭਰਾ ਜਿਹੜੇ ਸਵੇਰੇ ਸਵੇਰੇ ਜਿਨ੍ਹਾਂ ਦੀ ਡੈਥ ਹੋ ਗਈ ਹੈ, ਜਲਾਲਾਬਾਦ ਦੇ ਸਾਰੇ ਇਲਾਕੇ ਵਿੱਚ ਸੋਗ ਦੀ ਲਹਿਰ ਹੈ। ਔਰ ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਇਹਨਾਂ ਜਿੰਨੇ ਮੇਰੇ ਵੀਰਾਂ ਦੇ ਸਵੇਰੇ ਸਵੇਰੇ ਡੈਥ ਹੋਈ ਹੈ ਔਰ ਜਿਹੜੇ ਫੱਟੜ ਨੇ, ਇਹਨਾਂ ਦੀ ਵੱਧ ਤੋਂ ਵੱਧ ਮਾਲੀ ਮਦਦ ਕੀਤੀ ਜਾਵੇ। ਜੋ ਇਹ ਪਰਿਵਾਰ ਤਾਂ ਵੈਸੇ ਵੀ ਅੱਗੇ ਬਹੁਤ ਗਰੀਬ ਨੇ, ਕੁਛ ਇਹਨਾਂ ਦੀ ਹੈਲਪ ਹੋ ਸਕੇ।
ਸਭ ਤੋਂ ਵੱਡੀ ਗੱਲ, ਹੁਣ ਵੀ ਮੈਂ ਇੱਕ ਆਵਾਜ਼ ਗੱਲ ਕੀਤੀ ਸੀ ਕਿਸੇ ਦੇ ਨਾਲ ਬਈ ਅੱਜ ਜਲਾਲਾਬਾਦ ਦੇ ਇਸ ਵੱਡੇ ਸਾਰੇ ਹਸਪਤਾਲ ਦੇ ਵਿੱਚ ਤੋਂ ਜਿਹੜਾ ਇੱਕ ਫਸਟ ਏਡ ਦੇ ਕੇ ਰੈਫਰ ਕੀਤਾ ਜਾ ਰਿਹਾ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਹਰੇਕ ਵਾਰੀ ਇੱਥੇ ਵੱਡੀਆਂ ਜਾਨਾਂ ਵੀ ਗਈਆਂ ਹਨ।
ਜੀ, ਜੀ।
ਪਰ ਅਜੇ ਤੱਕ ਜਿਹੜੇ ਸਹੀ ਜਿਹੜੀ ਇੱਥੇ ਸੁਵਿਧਾ ਉਪਲਬਧ ਨਹੀਂ ਹੋਈ। ਪਰ ਕੋਈ ਜਿੰਨੀਆਂ ਵੀ ਸਰਕਾਰਾਂ ਰਹੀਆਂ ਨੇ, ਚਾਹੇ ਸੁਖਬੀਰ ਬਾਦਲ ਰਹੇ ਨੇ, ਆਵਲਾ ਸਾਹਿਬ ਰਹੇ ਨੇ ਜਾਂ ਹੁਣ ਐਮਐਲਏ ਗੋਲਡੀ ਕੰਬੋਜ ਨੇ, ਪਰ ਕਿਸੇ ਵੀ ਸਰਕਾਰ ਨੇ ਪਹਿਲ ਦੇ ਆਧਾਰ ਤੇ ਜਿਹੜਾ 200 ਦੇ ਕਰੀਬ ਜਿਹੜੇ ਪਿੰਡ ਲੱਗਦੇ ਆ ਜਲਾਲਾਬਾਦ ਦੇ, ਪਹਿਲ ਦੇ ਆਧਾਰ ਤੇ ਇਹ ਕਦਮ ਨਹੀਂ ਚੱਕਿਆ ਜਿਹੜੀ ਸਿਹਤ ਸੁਵਿਧਾ ਨੂੰ ਲੈ ਕੇ। ਕਿਵੇਂ ਵੇਖਦੇ ਹੋ?
ਅਸਲ ਦੇ ਵਿੱਚ ਸਰਕਾਰਾਂ ਜਦੋਂ ਬਣਦੀਆਂ ਨੇ, ਉਦੋਂ ਬੜੇ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ। ਤੁਹਾਨੂੰ ਪਤਾ 10 ਸਾਲ ਤੋਂ 15 ਸਾਲ ਹੋ ਗਏ ਨੇ ਸਰਕਾਰੀ ਹਸਪਤਾਲ ਬਣੇ ਨੂੰ। ਜਲਾਲਾਬਾਦ ਦੇ ਕਿਸੇ ਬੰਦੇ ਨੂੰ ਵੀ ਪੁੱਛ ਲਈਏ ਤੇ ਆਪਾਂ ਇਹਦਾ ਨਾਮ ਅਸਲ ਵਿੱਚ ਤਾਂ ਚਿੱਟਾ ਹਾਥੀ ਰੱਖਿਆ ਹੋਇਆ ਹੈ ਕਿ 100 ਬੈੱਡ ਦਾ ਹਸਪੀਟਲ ਹੋਵੇ ਤੇ ਚੰਗਾ ਡਾਕਟਰ ਨਾ ਹੋਵੇ, ਕਿੱਡੀ ਮਾੜੀ ਗੱਲ ਹੈ। ਸਰਕਾਰ ਨੂੰ ਵੀ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਜ਼ਮੀਨੀ ਲੈਵਲ ਤੇ ਵੀ ਕੰਮ ਹੋਵੇ। ਇਹ ਨਹੀਂ ਕਿ ਬੈਠਾ ਆਪਾਂ ਬਿਆਨ ਦੇ ਦਿੰਦੇ ਹਾਂ ਕਿ ਇੱਥੇ ਇੰਨਾ ਕੁਝ ਦੇ ਦਿੱਤਾ, ਉੱਥੇ ਆਹ ਕੁਝ ਕਰਤਾ, ਪਰ ਜ਼ਮੀਨੀ ਲੈਵਲ ਤੇ ਕੁਝ ਵੀ ਨਹੀਂ ਹੋ ਰਿਹਾ।
ਤਾਂ ਬਿਲਕੁਲ ਜੀ, ਜ਼ਮੀਨੀ ਲੈਵਲ ਤੇ ਕੁਝ ਨਹੀਂ ਹੋ ਰਿਹਾ। ਔਰ ਹਾਂਜੀ, ਕੀ ਕਹਿਣਾ ਚਾਹੋਗੇ?
ਗਰੀਬ ਬੰਦੇ ਹੈਗੇ ਆਂ, ਸਾਡੀ ਕੋਈ ਸੁਣਾਈ ਨਹੀਂ ਕਰਦੇ ਹੈਗੇ ਨੇ। ਐਮਲ ਹੋ ਜਾਂਦੇ ਨੇ, ਆਪਦੇ ਘਰ ਭਰ ਲੈਂਦੇ ਨੇ, ਸਾਡੀ ਗਰੀਬ ਦੀ ਕੋਈ ਸੁਣਦਾ ਨਹੀਂ ਹੈਗਾ।
ਤੁਸੀਂ ਕੀ ਅਪੀਲ ਕਰਨਾ ਚਾਹੁੰਦੇ, ਕੀ ਸੁਣਾਉਣਾ ਚਾਹੁੰਦੇ ਹੋ?
ਕਿੰਨੀ ਸੱਟਾਂ ਗਰੀਬ ਬੰਦੇ ਨੂੰ ਲੱਗੀਆਂ ਨੇ, ਕਫਨ ਜੋਗੇ ਪੈਸੇ ਵੀ ਨਹੀਂ ਹੈਗੇ ਵਿਚਾਰੇ ਨੇ, ਉਹੋ ਜਿਹੇ ਗਰੀਬ ਬੰਦੇ ਹੈਗੇ ਨੇ। ਤੇ ਸਾਡੀ ਸੁਣਾਈ ਹੋਵੇ, ਸਾਡੀ ਬੋਦੀ ਤੋਂ ਜਾਵੇ, ਸੁਣਾਈ ਹੋਵੇ।
ਤੁਹਾਡਾ ਕੀ ਲੱਗਦੇ ਸੀਗੇ ਜੀ?
ਸਾਡੇ ਰਿਸ਼ਤੇਦਾਰ ਹੈਗੇ ਨੇ।
ਅੱਛਾ, ਮਤਲਬ ਵੇਟਰੀ ਦਾ ਕੰਮ ਹੀ ਕਰਦੇ ਸੀ?
ਵੇਟਰ ਦਾ ਹੀ ਕੰਮ ਕਰਦੇ, ਦਿਹਾੜੀ ਕਰਦੇ ਨੇ।
ਖਾਂਦੇ ਹੈਗੇ ਵਿਚਾਰੇ, ਕੀ ਕਰਦੇ?
ਕਿੰਨੇ ਸਾਲ ਦਾ ਮੁੰਡਾ ਸੀ ਜਿਹੜਾ?
20-22 ਸਾਲਾਂ ਦੇ ਮੁੰਡੇ।
20 ਸਾਲ ਦਾ। ਵਿਆਹ ਹੋਇਆ ਸੀ?
ਵਿਆਹ ਹੋਇਆ, ਦੋ ਕੁੜੀਆਂ ਹੈਗੀਆਂ ਵਿਚਾਰੇ।
ਦੋ ਕੁੜੀਆਂ।
ਇੱਕ ਕੁੜੀ, ਕਿਸੇ ਕੁਆਰੇ ਹੈਗੇ ਨੇ। ਹਾਂ, ਤੇ ਸਾਡੀ ਸੁਣਾਈ ਹੋਵੇ ਬਸ, ਗਰੀਬ ਬੰਦੇ ਅਸੀਂ, ਦਿਹਾੜੀ ਵਾਲੇ ਬੰਦੇ ਹੈਗੇ, ਸਾਡੀ ਸੁਣਾਈ ਹੋਵੇ। ਬੋਦੀ ਤੋਂ ਕਪੜਾ ਦੇ ਬਸ ਸਾਡੀ।
ਤਾਂ ਬਿਲਕੁਲ ਜੀ, ਸਰਕਾਰ ਨੂੰ ਜਿਹੜੀ ਅਪੀਲ ਕਰ ਰਹੇ ਹਨ।
ਨਾ ਸਾਡੀ ਜ਼ਮੀਨ ਹੈ, ਨਾ ਜਾਇਦਾਦ, ਕੁਛ, ਦਿਹਾੜੀ ਕਰਦੇ
ਰੋਟੀ ਜੋਗੇ ਪੈਸੇ ਕਰੇ, ਰੋਟੀ ਵੀ ਨਹੀਂ ਪੱਕਦੀ ਹੈਗੀ।
ਹਾਂ।
ਤਾਂ ਬਿਲਕੁਲ।
ਕਫਨ ਜੋਗੇ ਵੀ ਉਹਨਾਂ ਕੋਲ, ਵਿਚਾਰੇ ਗਰੀਬ ਬੰਦੇ ਨੇ।
ਮੰਡੀ ਚ ਜਾਂਦੇ, ਕਿਸਾਨ ਖਰੀਦਦੇ ਨੇ,
ਮਿਹਨਤ ਕਰਕੇ ਉਹਨੂੰ ਖੋਲਦੇ ਤੋਂ ਪਿਓ ਤੇ ਮਰ ਗਿਆ, ਜਿਹੜਾ ਜਵਾਨ ਪੁੱਤਰ ਮਰਦਾ ਗਰੀਬ ਦਾ, ਗਰੀਬ ਹੋਵੇ, ਅਮੀਰ ਹੋਵੇ, ਉਹਦੀ ਮਾਂ ਨੂੰ ਪੁੱਛੋ ਢਿੱਡ ਚ ਜਾ ਕੇ ਬਈ ਕੀ ਬਣਦਾ।
ਮਾਂ
ਤਿੰਨ ਭੈਣਾਂ ਨੇ, ਵੱਡਾ ਮੁੰਡਾ ਹੀ ਹੋਏਗਾ ਸੀ 20-22 ਸਾਲ। ਗਰੀਬ ਬੰਦੇ ਨੇ, ਜਿਹੜੇ ਅਨਪੜ੍ਹ ਹੈਗੇ, ਪੜ੍ਹੇ ਲਿਖੇ ਤਾਂ ਹੈ ਹੀ ਨਹੀਂ ਬਈ ਸਾਨੂੰ ਪਤਾ ਹੈਗਾ ਇੰਨੇ ਸਾਲਾਂ ਦਾ।
ਇਹਨਾਂ ਦੇ ਪਰਿਵਾਰ 'ਚ ਹੋਰ ਕੌਣ ਕੌਣ ਹੈ?
ਇਹਨਾਂ ਦੇ ਪਰਿਵਾਰ 'ਚ ਮਾਂ ਹੈਗੀ, ਪਿਓ ਹੈਗਾ, ਬਸ।
ਪਿਓ ਮਰਿਆ ਹੋਇਆ।
ਤਾਂ ਬਿਲਕੁਲ ਜੀ, ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ, ਜਿਹੜੇ ਰਿਸ਼ਤੇਦਾਰਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਸਰਕਾਰ ਨੂੰ ਕਿ ਜਿਹੜਾ ਇਹਨਾਂ ਲੋਕਾਂ ਦੀ ਮਦਦ ਕਰਨ, ਕਿਉਂਕਿ ਇਹ ਇੱਥੋਂ ਤੱਕ ਕਹਿ ਰਹੇ ਹਨ ਕਿ ਇਹਨਾਂ ਲੋਕਾਂ ਕੋਲ ਜਿਹੜੇ ਕਫਨ ਦੇ ਵੀ ਪੈਸੇ ਨਹੀਂ ਹਨ, ਬਹੁਤ ਹੀ ਗਰੀਬ ਹਨ, ਕਈ ਵਾਰੀ ਰੋਟੀ ਵੀ ਨਹੀਂ ਬਣਦੀ। ਔਰ ਦੂਜੀ ਤਰਫ ਵੇਖ ਰਹੇ ਹੋ ਜੀ, ਸਮਾਜ ਸੇਵੀ ਸੰਸਥਾਵਾਂ ਨੇ ਇੱਥੇ ਲੰਗਰ ਵੀ ਲਾਇਆ ਹੋਇਆ ਹੈ ਔਰ ਵੱਡੀ ਗਿਣਤੀ ਦੇ ਵਿੱਚ ਸਮਾਜ ਸੇਵੀ ਆਗੂ ਜਿਹੜੇ ਇੱਥੇ ਪਹੁੰਚੇ ਹੋਏ ਹਨ। ਔਰ ਅਪੀਲ ਕਰ ਰਹੇ ਹਨ ਸਰਕਾਰਾਂ ਨੂੰ, ਜਿਹੜੀ ਸਮਾਜ ਸੇਵੀ ਸੰਸਥਾਵਾਂ ਵੀ ਜਿਹੜੀ ਸਰਕਾਰਾਂ ਨੂੰ ਅਪੀਲ ਕਰ ਰਹੀਆਂ ਹਨ ਔਰ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਵੀ ਜਿਹੜੇ ਜਲਾਲਾਬਾਦ ਦੇ ਸਰਕਾਰੀ ਹਸਪਤਾਲ ਦੇ ਵਿੱਚ ਆਏ ਹੋਏ ਹਨ ਔਰ ਉਹਨਾਂ ਦੇ ਕੁਝ ਜਿਹੜੇ ਮਰੀਜ਼ ਦਾਖਲ ਹਨ, ਜਿਨ੍ਹਾਂ ਨੂੰ ਸੱਟਾਂ ਲੱਗੀਆਂ ਹਨ ਔਰ ਉਹਨਾਂ ਦੇ ਪਿੱਛੇ ਜਿਹੜੇ ਆਏ ਹੋਏ ਹਨ, ਉਹਨਾਂ ਲਈ ਜਿਹੜੇ ਸਰਕਾਰਾਂ ਨੂੰ ਜਿਹੜਾ ਅਪੀਲ ਕੀਤੀ ਜਾ ਰਹੀ ਹੈ। ਦੂਜੇ ਤਰਫ ਦੇਖ ਰਹੇ ਹੋ ਜਿਹੜੇ ਪੁਲਿਸ ਪ੍ਰਸ਼ਾਸਨ, ਜਿਹੜਾ ਪੁਲਿਸ ਦੇ ਆਗੂ ਵੀ ਇੱਥੇ ਜਿਹੜੇ ਖੜੇ ਹੋਏ ਹਨ ਔਰ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਜਲਾਲਾਬਾਦ ਦੇ ਸਿਵਲ ਹਸਪਤਾਲ ਦੇ ਵਿੱਚ ਪਹੁੰਚੇ ਹੋਏ ਹਨ ਔਰ ਭਾਰੀ ਜਿਹੜਾ ਅਮਲਾ ਜਿਹੜਾ ਜਲਾਲਾਬਾਦ ਦੇ ਵਿੱਚ ਪੁਲਿਸ ਵੀ ਜਿਹੜੀ ਪੁਲਿਸ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਹੋਇਆ ਹੈ। ਔਰ ਵੇਖ ਰਹੇ ਹੋ ਤੁਸੀਂ ਤਸਵੀਰਾਂ ਦੇ ਵਿੱਚ, ਜਿੱਥੇ ਕਿ ਦੂਜੀ ਤਰਫ ਜਿਹੜਾ ਲੰਗਰ ਵੀ ਲਗਾਇਆ ਜਾ ਰਿਹਾ ਹੈ। ਔਰ ਸਰਕਾਰ ਨੂੰ ਵੀ ਜਿਹੜੀ ਅਪੀਲ, ਸਾਡੇ ਵੱਲੋਂ ਵੀ ਅਪੀਲ ਹੈ ਕਿ ਜਿਹੜਾ ਬਹੁਤ ਜਿਹੜੀ ਮੰਦਭਾਗੀ ਜਿਹੜੀ ਘਟਨਾ ਹੋਈ ਹੈ, ਇਹਨੂੰ ਇੱਥੇ ਜਿਹੜਾ ਇਹਨਾਂ ਪਰਿਵਾਰਾਂ ਦਾ ਕਿਸੇ ਨਾ ਕਿਸੇ ਤਰੀਕੇ ਨਾਲ ਹੱਲ ਕੀਤਾ ਜਾਵੇ। ਔਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਦੁੱਖ ਦੀ ਘਟਨਾ ਜਿਹੜੀ ਅੱਜ ਸਵੇਰੇ 7 ਵਜੇ ਦੇ ਕਰੀਬ ਗੁਰੂ ਸਾਹਿਬ ਦੇ ਇਲਾਕੇ ਦੇ ਵਿੱਚ ਜਿਹੜੀ ਹੋਈ ਹੈ, ਉਸ ਤੋਂ ਵੱਡੀ ਘਟਨਾ ਸਾਡੇ ਹਮੇਸ਼ਾ ਹਸਪਤਾਲ ਦੇ ਵਿੱਚ ਇਹ ਰਹਿੰਦੀ ਹੈ ਵੀ ਜਿੱਥੇ ਰੈਫਰ ਹਸਪੀਟਲ ਆ, ਸਾਨੂੰ ਬੜਾ ਦੁੱਖ ਲੱਗਦਾ। ਅਸੀਂ 50 ਲੈਟਰਾਂ ਦਿੱਤੀਆਂ, ਐਮਐਲਏ ਸੁਖਬੀਰ ਬਾਦਲ ਤੱਕ ਵੀ ਪਹੁੰਚਾਈਆਂ। ਐਡੇ ਮਾੜੇ ਹਾਲਾਤ ਨੇ ਜਲਾਲਾਬਾਦ ਦੇ ਵੀ ਜਿਹੜਾ 15 ਕਿਲੋਮੀਟਰ ਇੱਥੇ ਮਰੀਜ਼ ਆਇਆ ਤੇ ਉਹਨੂੰ ਰੈਫਰ ਕਰਕੇ ਫਿਰ ਵਾਪਸ ਫਰੀਦਕੋਟ। ਜੇ ਉੱਥੋਂ ਹੀ ਇਹ ਚਾਹੁੰਦੇ ਐਂਬੂਲੈਂਸ ਸਿੱਧੀ ਫਰੀਦਕੋਟ ਜਾਂਦੇ, ਇੱਥੇ ਰੈਫਰ ਨਾ ਪਵਾਉਂਦੇ। ਗੱਲ ਤਾਂ ਇੰਨੀ ਮਾੜੀ ਆ ਨਾ ਵੀ ਜਲਾਲਾਬਾਦ ਦੇ, ਮੈਂ ਕਹਿੰਦਾ ਜਿਹੜੇ ਬੰਦੇ ਆਪਦੇ ਆਪ ਨੂੰ ਕਹਿੰਦੇ ਨਾ ਲੀਡਰ ਆ, ਉਹਨਾਂ ਵਾਸਤੇ ਬੜੀ ਵੱਡੀ ਗੱਲ ਆ। ਜਲਾਲਾਬਾਦ ਦੇ ਵਿੱਚ ਇੰਨੇ ਲੀਡਰ ਹੈ ਹਰੇਕ ਪਾਰਟੀ ਦੇ, ਉੱਠ ਕੇ ਕਹਿੰਦੇ ਅਸੀਂ ਜਲਾਲਾਬਾਦ ਦੇ ਲੀਡਰ ਆ, ਪਰ ਸਿਵਲ ਹਸਪਤਾਲ ਵੱਲ ਕਿਸੇ ਨੇ ਨਹੀਂ ਵੇਖਿਆ। 24 ਬੈੱਡਾਂ ਦਾ ਇਹ ਜਿਹੜਾ ਆਪਣਾ ਬੈੱਡ ਸਿਵਲ ਹਸਪਤਾਲ ਦਿੱਤਾ, ਇਹੀ ਕਿਤੇ 100 ਬੈੱਡ ਦਾ ਕੀਤਾ ਹੁੰਦਾ, ਉਦੋਂ ਸਾਨੂੰ ਝਾਂਸਾ ਦਿੱਤਾ ਸੁਖਬੀਰ ਬਾਦਲ ਨੇ, ਕਹਿ ਦਿੱਤਾ ਵੀ 100 ਬੈੱਡਾਂ ਦੇ ਵਿੱਚ 24 ਹੈ। ਸੀਐਚਆਈ ਫਰੀਦਕੋਟ ਨੂੰ ਦਿੱਤਾ ਹੋਇਆ, ਇਹਨਾਂ ਨੇ ਕੋਈ ਵੀ ਡਾਕਟਰ ਨਹੀਂ ਹੈ। ਸਾਡੇ ਕੋਲੇ ਦੋ ਡਾਕਟਰ ਨੇ, ਇੱਕ ਹੱਡੀਆਂ ਵਾਲਾ, ਇੱਕ ਗਾਇਨੀ ਦੀ ਮੈਡਮ ਨੇ। ਉਹ ਸਵੇਰੇ ਡਿਊਟੀ ਕਰਕੇ ਆਪਦਾ ਘਰੇ ਚਲੇ ਜਾਂਦੇ, ਐਮਰਜੈਂਸੀ ਵਾਸਤੇ ਕੋਈ ਡਾਕਟਰ ਨਹੀਂ। ਸਵੇਰੇ ਜਿਵੇਂ ਕੋਈ ਐਕਸੀਡੈਂਟ ਕੇਸ ਹੋਇਆ, ਕੋਈ ਵੀ ਡਾਕਟਰ ਹੈਂਡਲ ਕਰਨ ਵਾਲਾ ਨਹੀਂ ਸੀ। ਪ੍ਰਾਈਵੇਟ ਡਾਕਟਰ ਜਲਾਲਾਬਾਦ ਦੇ ਜਿਹੜੇ ਵੀਰ ਨੇ ਉਹ ਪਹੁੰਚੇ ਨੇ, ਉਹਨਾਂ ਨੇ ਹੈਂਡਲ ਕੀਤਾ। ਆਉਣ ਵਾਲੇ ਸਮੇਂ ਦੇ ਵਿੱਚ ਜੇ ਜਲਾਲਾਬਾਦ ਦੇ ਵੀਰ ਨਾ ਉੱਠੇ, ਜਲਾਲਾਬਾਦ ਦੇ ਵਾਸਤੇ ਬੜੀ ਵੱਡੀ ਘਟਨਾ ਹੈ। ਇਹ ਨਾ ਵੇਖੋ ਵੀ ਗੁਰੂ ਸਾਹਿਬ ਇਲਾਕੇ 'ਚ ਹੋਈ ਆ, ਪਰ ਜਲਾਲਾਬਾਦ ਜਦੋਂ ਪਹੁੰਚੇ ਉਹਨਾਂ ਨੂੰ ਕੁਝ ਨਹੀਂ ਮਿਲਿਆ। ਇੱਥੋਂ ਇੱਕ ਰੈਫਰ ਪਰਚੀ ਮਿਲੀ ਹੈ ਵੀ ਫਰੀਦਕੋਟ ਚਲੇ ਜਾਓ। 15 ਕਿਲੋਮੀਟਰ ਆਏ, 15 ਗਏ, 30 ਕਿਲੋਮੀਟਰ ਇਹ ਉਹਨਾਂ ਨੂੰ ਅਪ ਡਾਊਨ ਕਰਨਾ ਪਿਆ, ਇੱਕ ਘੰਟਾ ਬਰਬਾਦ ਕੀਤਾ। ਇੱਥੇ ਲਾਇਆ ਮਰੀਜ਼ ਹੀ ਰੈਫਰ, ਕੋਈ ਸਾਡੇ ਕੋਲੇ ਸਹੂਲਤ ਨਹੀਂ ਹੈ। ਅਸੀਂ ਗੋਲਡੀ ਐਮਐਲਏ ਨੂੰ, ਹੋਰ ਵੀ ਜਿਹੜੇ ਵੀ ਕੋਈ ਲੀਡਰ ਸਾਹਿਬਾਨ ਨੇ, ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਜਲਾਲਾਬਾਦ ਵਾਸਤੇ ਜਦੋਂ ਅਸੀਂ ਕੋਈ ਆਵਾਜ਼ ਚੱਕਦੇ ਹਾਂ, ਉਦੋਂ ਸਾਡਾ ਵਿਰੋਧ ਕਰਦੇ ਨੇ ਵੀ ਇਹ ਬੰਦੇ ਬੋਲਦੇ ਨੇ। ਇੱਥੇ ਹੁਣੇ ਜ਼ਖਮੀਆਂ ਨੂੰ ਬਲੱਡ ਦੀ ਲੋੜ ਪੈ ਜੇ, ਮੇਰੇ ਨਾਲ ਅੰਦਰ ਚੱਲੋ, ਸਾਨੂੰ ਕੋਈ ਲੋੜ, ਡਰ ਨਹੀਂ ਮੈਨੂੰ ਕਿਸੇ ਨਾਲ ਕਹਿਣ ਦੇ, ਸਾਨੂੰ ਬਲੱਡ ਨਹੀਂ ਅੰਦਰੋਂ ਮਿਲਦਾ। ਅਸੀਂ ਅਸੀਂ ਬਲੱਡ ਕੈਂਪ ਲਾਉਣੇ, ਮੈਂ ਪ੍ਰਾਈਵੇਟ ਕੈਂਪ ਲਵਾਉਣਾ ਮੁਕਤਸਰ ਤੋਂ।
ਔਰ ਬਲੱਡ ਕੈਂਪ ਲਾਉਂਦੇ ਹੋ ਤੁਸੀਂ?
ਮੁਕਤਸਰ ਰਾਤ ਨੂੰ ਕਿਤੇ ਮੈਨੂੰ ਫੋਨ ਆ ਜੇ ਗੁਰੂ ਸਾਹਿਬ ਇਲਾਕੇ ਚੋਂ, ਫਾਜ਼ਿਲਕਾ ਤੋਂ ਬਠਿੰਡੇ ਜਾਂ ਮੁਕਤਸਰ ਲੋੜ ਹੈ, ਸਾਡਾ ਉੱਥੇ ਅਰੇਂਜਮੈਂਟ ਹੁੰਦਾ ਹੈ। ਜੇ ਸਾਨੂੰ ਫੋਨ ਆ ਜੇ ਨਾ ਜਲਾਲਾਬਾਦ ਸਰਕਾਰੀ ਹਸਪਤਾਲ 'ਚ ਇਹ ਲੋੜ ਹੈ, ਤੇ ਮੈਂ ਜਵਾਬ ਦੇ ਦੇਣਾ, ਕਿਉਂਕਿ ਬਲੱਡ ਹੈ ਨਹੀਂ। ਤੇ ਇਸੇ ਕਰਕੇ ਮੈਂ ਜਲਾਲਾਬਾਦ ਵਾਲੇ ਵੀਰਾਂ ਨੂੰ ਵਾਰੀ-ਵਾਰੀ ਕਹਿਣਾ, ਜਿੰਨੇ ਵੀ ਲੀਡਰ ਸਾਹਿਬਾਨ ਨੇ, ਵੀਰੇ, ਜਲਾਲਾਬਾਦ ਦੇ ਵਿੱਚੋਂ ਵੋਟਾਂ ਲੈ ਕੇ ਤੁਸੀਂ ਬਣਦੇ ਹੋ ਤੇ ਜਲਾਲਾਬਾਦ ਵੱਲ ਵੇਖ ਲਓ। ਜੇ ਅਸੀਂ ਆਪਦੇ ਸਾਰੀਆਂ ਸੰਸਥਾਵਾਂ, ਮੈਂ ਘੱਟੋ ਘੱਟ ਵੀ 54 ਸੰਸਥਾਵਾਂ ਜਿਹੜੀਆਂ ਰਜਿਸਟਰ ਨੇ, ਕੋਈ ਨਹੀਂ ਬੋਲਦਾ। ਸਾਡੇ ਕੋਲੇ ਚਾਰ ਸੰਸਥਾਵਾਂ ਨੇ ਜਿਹੜੀਆਂ ਸ਼ਹਿਰ 'ਚ ਕੰਮ ਕਰਦੀਆਂ ਨੇ, 54। ਜਦੋਂ ਆ ਹੁਣੇ 26 ਜਨਵਰੀ ਲੰਘ ਕੇ ਗਈ ਹੈ, 15 ਅਗਸਤ ਆ ਜੇ, ਜੋ ਆ ਜੇ, ਸਾਰਿਆਂ ਨੂੰ ਸਟੇਡੀਅਮ 'ਚ ਬੁਲਾ ਕੇ ਉੱਥੇ ਸਨਮਾਨਿਤ ਹੁੰਦੀਆਂ ਇਹ ਸੰਸਥਾਵਾਂ। ਜਦੋਂ ਲੋੜ ਪੈ ਜਾਂਦੀ ਹੈ, ਜਲਾਲਾਬਾਦ ਦੀ ਕੋਈ ਸੰਸਥਾਵਾਂ ਨਹੀਂ ਉੱਠਦੀਆਂ। ਜਦੋਂ ਕੋਈ ਘਟਨਾ ਵਾਪਰ ਜਾਂਦੀ, ਉਸ ਤੋਂ ਬਾਅਦ ਸਾਰੇ ਬੰਦੇ ਕਹਿੰਦੇ ਆ ਜੀ ਮਾੜਾ ਹੋਇਆ। ਯਾਰ ਮਾੜਾ ਤੁਹਾਨੂੰ ਪਹਿਲਾਂ ਨਹੀਂ ਪਤਾ ਜਲਾਲਾਬਾਦ ਦੇ ਵਿੱਚ ਕੋਈ ਡਾਕਟਰ ਨਹੀਂ ਹੈਗਾ। ਅਸੀਂ ਬਹੁਤ ਪਰੇਸ਼ਾਨ ਆ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹਸਪਤਾਲ ਦਾ ਘਿਰਾਓ ਕਰਕੇ ਜਾਮ ਕਰਾਂਗੇ ਜੇ ਸਾਨੂੰ ਡਾਕਟਰ ਪ੍ਰੋਪਰ ਨਾ ਮਿਲੇ। ਮੈਂ ਜਲਾਲਾਬਾਦ ਵਾਲੇ ਵੀਰਾਂ ਨੂੰ ਕਹਿਣਾ, ਸਾਡਾ ਸਾਥ ਦਿਓ ਯਾਰ, ਅਸੀਂ ਅੱਗੇ ਲੱਗਾਂਗੇ। ਪਰ ਜਦੋਂ ਜਿਹੜਾ ਬੰਦਾ ਅੱਗੇ ਲੱਗਦਾ, ਮੁੜ ਕੇ ਮਗਰ ਉਹ ਖੜ ਜਾਂਦੇ ਆ ਜੀ, ਲੱਤਾਂ ਖਿੱਚਣ ਬਹਿ ਜਾਂਦੇ ਆ, ਲੀਡਰਾਂ ਤੋਂ ਫੋਨ ਕਰਾ ਦਿੰਦੇ ਆ, ਬਾਈ ਤੁਸੀਂ ਚੁੱਪ ਕਰੋ, ਤੁਸੀਂ ਕੀ ਲੈਣਾ। ਪਰ ਅੱਜ ਜਿਨ੍ਹਾਂ ਦੇ ਬੰਦੇ ਮਰੇ ਆ, ਤੁਹਾਡੀ ਗਲਤੀਆਂ ਕਾਰਨ ਮਰੇ ਆ। ਕਈ ਬੰਦੇ ਜ਼ਖਮੀ ਸੀ, ਇੱਥੇ ਆਉਣ ਤੇ ਅੱਧਾ ਘੰਟਾ ਲੱਗਿਆ, ਅੱਧਾ ਘੰਟਾ ਜਾਣ ਤੇ ਲੱਗਿਆ, ਘੰਟਾ ਫਰੀਦਕੋਟ ਦਾ ਲੱਗਿਆ, ਤੁਹਾਡੀਆਂ ਗਲਤੀਆਂ ਕਰਕੇ ਲੱਗਿਆ।
ਨਹੀਂ, ਹੁਣ ਤੱਕ ਜਿਹੜਾ ਅੱਜ ਜਿਹੜੀ ਘਟਨਾ ਹੋਈ ਹੈ, ਤੁਸੀਂ ਸਵੇਰ ਦੇ ਇੱਥੇ ਹੋ, ਕੋਈ ਰਾਜਨੀਤਿਕ ਆਗੂ ਜਿਹੜੇ ਵੱਖ-ਵੱਖ ਪਾਰਟੀਆਂ ਦੇ ਕੋਈ ਇੱਥੇ ਪਹੁੰਚੇ ਹਨ?
ਮੈਂ ਤਾਂ ਨਹੀਂ ਅਜੇ ਤੱਕ ਯਾਰ ਕੋਈ ਵੇਖਿਆ। ਹੋ ਸਕਦਾ ਅਗਲੇ ਬਾਹਰ ਆਉਣ, ਉਹਨਾਂ ਦੇ ਕੋਈ ਬੰਦੇ ਆਏ, ਕੀ ਕਰਨਗੇ ਯਾਰ ਉਹਨਾਂ ਨੇ?
ਇਸ ਘਟਨਾ ਨੂੰ ਲੈ ਕੇ ਉਹਨਾਂ ਦਾ ਕੋਈ ਸੋਸ਼ਲ ਮੀਡੀਆ ਤੇ ਜਾਂ ਕੋਈ ਬਿਆਨ ਵੀ ਨਹੀਂ ਆਇਆ।
ਉਹ ਯਾਰ ਆ ਵੀ ਜਾਣਗੇ, ਕੀ ਕਰਨਗੇ ਜਦੋਂ ਡਾਕਟਰ ਹੀ ਹੈ ਨਹੀਂ ਸਾਡੇ ਕੋਲੇ। ਸਭ ਤੋਂ ਵੱਡੀ ਗੱਲ ਵੀ ਸਾਡੇ ਕੋਲੇ ਡਾਕਟਰ ਹੈ ਨਹੀਂਗੇ, ਕੋਈ ਐਮਰਜੈਂਸੀ ਹੈਂਡਲ ਕਰਨੀ, ਰਾਤ ਦਾ ਕੋਈ ਐਕਸੀਡੈਂਟ ਹੋ ਜਾਂਦਾ ਜੀ, ਇੱਥੇ ਮੈਡਮਾਂ ਬੈਠੀਆਂ ਹੁੰਦੀਆਂ, ਅਸੀਂ ਲੜ ਕੇ ਮਰੀਜ਼ ਨੂੰ ਦਾਖਲ ਕਰਾਈਦਾ। ਸਾਨੂੰ, ਮੈਂ ਕਹਿੰਦਾ ਮੈਂ ਤਾਂ ਹਸਪਤਾਲ 'ਚ ਵੀ ਆ ਕੇ ਅਸੀਂ ਖੁਸ਼ ਨਹੀਂ ਹਾਂ, ਪਰ ਸਾਨੂੰ ਫੋਨ ਆਉਂਦੇ, ਸਾਨੂੰ ਆਉਣਾ ਪੈਂਦਾ।
ਤੁਸੀਂ ਜਿਵੇਂ ਗੱਲ ਕੀਤੀ ਜਲਾਲਾਬਾਦ 'ਚ 54 ਰਜਿਸਟਰਡ ਜਿਹੜੀ ਸਮਾਜ ਸੇਵੀ ਸੰਸਥਾਵਾਂ ਹਨ, ਕੀ ਤੁਹਾਨੂੰ ਨਹੀਂ ਲੱਗਦਾ ਕਿ ਵੀ ਇਹ ਸੰਸਥਾਵਾਂ ਨੂੰ ਇਕੱਠੇ ਹੋ ਕੇ ਇੱਕ ਇਹ ਉਪਰਾਲਾ ਕਰਨਾ ਚਾਹੀਦਾ? ਕਿਉਂਕਿ ਪਿਛਲੇ ਸਮੇਂ ਦੇ ਇੱਕ ਬੱਸ ਵੀ ਇੱਥੇ ਪਲਟੀ ਸੀ ਔਰ ਇਲਾਜ ਨਾ ਹੋਣ ਕਾਰਨ ਜਿਹੜਾ ਫਰੀਦਕੋਟ ਜਿਹੜੇ ਰੈਫਰ ਕੀਤੇ ਔਰ ਰਸਤੇ 'ਚ ਵੀ ਕਾਫੀ ਮੌਤਾਂ ਹੋਈਆਂ ਸਨ।
ਬਾਈ ਜੀ ਬਿਲਕੁਲ, ਮੈਂ ਫਰੀਦ ਜਿਹੜੀ ਬੱਸ ਪਲਟੀ ਸੀ ਉਹਦੇ ਵਿੱਚ ਇਹੋ ਜਿਹੇ ਪੇਸ਼ੈਂਟ ਸੀ, ਅਸੀਂ ਮਰੋਕ ਹਸਪੀਟਲ ਰੱਖ ਕੇ ਸੀਟੀ ਸਕੈਨ, ਮੈਂ ਪ੍ਰਾਈਵੇਟ ਹਸਪਤਾਲਾਂ ਦੇ ਡਾਕਟਰਾਂ ਦੀ ਸਿਫਤ ਕਰਦਾ, ਉਸ ਦਿਨ ਵੀ ਸਾਰੇ ਡਾਕਟਰ ਇੱਥੇ ਆਏ ਆ। ਪਰ ਜੇ ਕੋਈ ਮਾੜਾ ਜਿਹਾ ਵਿਚਾਰਾ ਗਰੀਬ ਮਾਤੜ ਬੰਦਾ ਪ੍ਰਾਈਵੇਟ 'ਚ ਚਲਾ ਜਾਂਦਾ, ਪਰ ਉਹ ਉਸ ਤੋਂ ਬਾਅਦ ਉਹ ਆਪਦੇ ਕਾਪੇ ਸ਼ੁਰੂ ਹੋ ਜਾਂਦੇ ਉਹਨਾਂ ਦੇ। ਸਰਕਾਰੀ ਹਸਪਤਾਲ ਦੇ ਵਿੱਚ ਅਸੀਂ ਮਰੀਜ਼ ਨੂੰ ਲੈ ਕੇ ਆਉਣੇ, ਸਾਨੂੰ ਡਾਕਟਰ ਨਹੀਂ ਮਿਲਦੇ। ਸਾਡੇ ਕੋਲੇ ਦੋ ਡਾਕਟਰ ਨੇ ਇਸ ਟਾਈਮ ਸਰਕਾਰੀ ਹਸਪਤਾਲ, ਇੱਕ ਗਾਇਨੀ ਦੀ ਮੈਡਮ ਹੈ, ਇੱਕ ਆਪਣਾ ਐਸਐਮਓ ਹੱਡੀਆਂ ਦਾ। ਉਹ ਆਪਦੀ ਸਵੇਰ ਤੋਂ ਲੈ ਕੇ 2 ਵਜੇ ਤੱਕ ਡਿਊਟੀ ਕਰੇਗਾ, ਉਸ ਤੋਂ ਬਾਅਦ ਉਹ ਵੀ ਚਲੇ ਜਾਏਗਾ।
ਅੱਜ ਰਿਸ਼ਤੇਦਾਰਾਂ ਵੱਲੋਂ ਕਿਹਾ ਜਾ ਰਿਹਾ ਕਿ ਇਹਨਾਂ ਕੋਲ ਜਿਹੜੇ ਕਫਨ ਦੇ ਵੀ ਪੈਸੇ ਨਹੀਂ ਤੇ ਕਈ ਵਾਰੀ ਰੋਟੀ ਵੀ ਨਹੀਂ ਬਣਦੀ।
ਹੁਣੇ ਮੈਨੂੰ ਨਾ ਇੱਥੇ ਇੱਕ ਬੱਚਾ ਮਿਲਿਆ, ਉਹ ਕਹਿੰਦਾ ਵੀ ਉਹਦਾ ਮੰਮੀ ਦੀ ਡੈਥ ਪਹਿਲਾਂ ਹੋ ਗਈ, ਅੱਜ ਉਹਦੇ ਵਿੱਚ ਪਿਓ ਸੀ ਗੱਡੀ 'ਚ, ਇੱਕ ਭਰਾ ਸੀ, ਇੱਕ ਮਾਮਾ ਸੀ। ਯਾਰ, ਉਹਨਾਂ ਦੀ ਉਹ ਵੀ ਚਲੇ ਗਏ ਦੁਨੀਆ ਤੋਂ, ਐਡਾ ਕੁ ਬੱਚਾ ਰਹਿ ਗਿਆ।
ਪਰਿਵਾਰ ਦੇ ਦੋ।
ਕੀ ਉਹ ਉੱਥੋਂ ਲੈ ਕੇ ਆਏ, ਉਦੋਂ ਉਹਦੇ 'ਚ ਸਾਹ ਸੀ, ਜਦੋਂ ਇੱਥੇ ਪਹੁੰਚਿਆ ਕਹਿੰਦੇ ਡੈੱਡ ਹੋ ਗਏ। ਵੀਰੇ, ਸਾਡੇ ਹੱਥ ਵੱਸ ਵੀ ਕੋਈ ਨਹੀਂ, ਅਸੀਂ ਤਾਂ ਰੌਲਾ ਪਾਉਣੇ ਆ ਤੇ ਸਾਨੂੰ ਜਲਾਲਾਬਾਦ ਵਾਲੇ ਅੱਧੇ ਬੰਦੇ ਕਹਿੰਦੇ ਆ ਵੀ ਯਾਰ ਚੁੱਪ ਕਰੋ, ਤੁਸੀਂ ਕੀ ਲੈਣਾ। ਬਾਈ, ਅੱਜ ਬੜਾ ਦੁੱਖ ਲੱਗਿਆ, ਮੈਂ ਤਾਂ ਬੋਲਣਾ ਨਹੀਂ ਚਾਹੁੰਦਾ, ਤੂੰ ਚਾਰ ਵਾਰੀ ਮੈਨੂੰ ਕਿਹਾ, ਪਰ ਮੈਂ ਕਹਿੰਦਾ ਵੀ ਹੁਣ ਇਸ ਤੋਂ ਬਾਅਦ ਅਸੀਂ ਲਾਈਵ ਵੀ ਹੋਵਾਂਗੇ, ਗੇਟ ਵੀ ਰੋਕਾਂਗੇ। ਐਮਐਲਏ ਗੋਲਡੀ ਕੰਬੋਜ ਨੂੰ ਵਾਰੀ-ਵਾਰੀ ਕਹਿੰਦੇ ਆ, ਬਾਈ ਯਾਰ, ਜਿਹੜੇ 2 ਸਾਲ ਰਹਿ ਗਏ ਆ, ਲੈ ਲਾ ਯਾਰ, ਨਾਮ ਕੱਟ ਲਾ, ਜੇ ਕੋਈ ਚਾਰ ਡਾਕਟਰ ਲਿਆ ਕੇ ਦੇਣੇ ਆ ਤੇ ਸੁਧਾਰ ਕਰਦੇ ਯਾਰ, ਨਹੀਂ ਤਾਂ ਵੀਰੇ ਕੋਈ ਫਾਇਦਾ ਨਹੀਂ, ਇਹਨੂੰ ਲੌਕ ਲਾਓ ਤੇ ਇਹ ਵੀ ਘਰੋਂ ਘਰੀ ਜਾਣ। ਇੱਥੇ ਮੈਡਮਾਂ ਵਾ, ਉਹ ਵਿਚਾਰੀਆਂ ਨਵੀਆਂ ਰੱਖੀਆਂ, ਉਹਨਾਂ ਨੂੰ ਜੇ ਕੋਈ ਗੱਲ ਕਹਿੰਦੇ ਆ, ਕੋਈ ਪੇਸ਼ੈਂਟ ਆਣ ਕੇ, ਅਸੀਂ ਕਹਿੰਦੇ ਵੀ ਗੱਲ ਕਰ ਲਓ, ਤੇ ਜੇ ਅਸੀਂ ਘਰੋਂ ਉੱਠ ਕੇ ਆ ਜਾਈਏ ਤਾਂ ਫਿਰ ਦਾਖਲ ਕਰ ਲੈਂਦੇ ਆ। ਮਾੜੇ ਬੰਦੇ ਨੂੰ ਤਾਂ ਇਹ ਅੰਦਰ ਨਹੀਂ ਵੜਨ ਦਿੰਦੇ, ਬਾਹਰੋਂ ਹੀ ਤੋਰ ਦਿੰਦੇ ਵੀ ਚਲੇ ਜਾਓ ਯਾਰ, ਗੱਲ ਖਤਮ ਹੋ ਗਈ।
ਇਸ ਤੋਂ ਪਹਿਲਾਂ ਜਦੋਂ ਪੁਰਾਣਾ ਸਿਵਲ ਹਸਪਤਾਲ ਸੀ, ਉੱਥੇ ਪੂਰੇ ਡਾਕਟਰ ਸੀਗੇ।
ਹਾਂ, ਵੇਖੋ, ਸਰਕਾਰੀ ਹਸਪਤਾਲ ਆਪਣਾ ਸੀਗਾ ਜਦੋਂ ਬਾਜ਼ਾਰ ਦੇ ਵਿੱਚ, ਮੈਂ ਉਸ ਟਾਈਮ ਗਰੋਵਰ ਹਸਪਤਾਲ ਜੌਬ ਕਰਦਾ ਸੀ ਤਾਂ ਫੁੱਲ ਡਾਕਟਰ ਸੀ। ਡਾਕਟਰ ਪ੍ਰਵੀਨ ਗਰਗ ਹੁੰਦਾ ਸੀਗਾ ਤੇ ਡੇਲੀ ਦੇ ਮੈਨੂੰ 15 ਤੋਂ 20 ਸਿਜੇਰੀਅਨ ਉਹ ਕਰਦਾ ਸੀਗਾ ਡੇਲੀ। ਹੁਣ ਇੱਥੇ ਕਹਿੰਦੇ ਜੀ ਮੈਡਮ ਸ਼ੁੱਕਰਵਾਰ ਵੀਰਵਾਰ ਕਰਦੇ ਆ ਵੀ ਸਾਡੇ ਕੋਲੇ ਬੇਹੋਸ਼ੀ, ਸਭ ਤੋਂ ਵੱਡੀ ਗੱਲ ਸਾਡੇ ਕੋਲੇ ਬੇਹੋਸ਼ੀ ਵਾਲਾ ਡਾਕਟਰ ਹੈ ਨਹੀਂ ਯਾਰ, ਪ੍ਰਾਈਵੇਟ ਮੰਗਾਉਣਾ ਪੈਂਦਾ, 2000 ਰੁਪਇਆ ਦੇਣਾ ਪੈਂਦਾ ਉਹਨਾਂ ਨੂੰ। ਸਾਡੇ ਮਰੀਜ਼ਾਂ ਨੂੰ ਵੀ ਕਹਿੰਦੇ ਹੁੰਦੇ ਕਈ ਵਾਰੀ, ਕਹਿੰਦੇ ਵੀ ਅਸੀਂ 2000 ਰੁਪਇਆ, ਮੈਂ ਕਹਿੰਦਾ ਵੀ ਦੇ ਦਾਂਗੇ ਯਾਰ, ਪਰ ਡਾਕਟਰ ਤਾਂ ਮਿਲਾਓ ਯਾਰ। ਹੁਣ ਕਿਸੇ ਨੂੰ ਯਾਰ ਐਮਰਜੈਂਸੀ ਰਾਤ ਨੂੰ ਹੋ ਗਈ ਤੇ ਬੇਹੋਸ਼ੀ ਡਾਕਟਰ ਹੈ ਨਹੀਂ ਜੀ, ਵੀ ਆਪਦਾ ਨਜ਼ਾਰੇ ਲਓ।
ਤਾਂ ਬਿਲਕੁਲ ਜੀ, ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ। ਹਾਂਜੀ, ਸਤਨਾਮ ਜੀ ਨੇ ਬੜੀਆਂ ਖਰੀਆਂ ਖਰੀਆਂ ਗੱਲਾਂ ਕੀਤੀਆਂ ਨੇ, ਕਿਉਂਕਿ ਅੱਜ ਦੀ ਇਸ ਘਟਨਾ ਨੂੰ ਲੈ ਕੇ ਸਾਰਿਆਂ ਦਾ ਜਿਹੜਾ ਮਨ ਪਸੀਚਿਆ ਹੈ ਔਰ ਦੁਖੀ ਨੇ, ਕਿਉਂਕਿ ਸਮਾਜ ਸੇਵੀ ਜਿਹੜੇ ਆਗੂ ਹੁੰਦੇ ਹਨ, ਉਹਨਾਂ ਉਸ ਪਹਿਲ ਦੇ ਆਧਾਰ ਤੇ ਜਿਹੜੇ ਸਮਾਜ ਦੇ ਵਿੱਚ ਵਿਚਰਦੇ ਹਨ ਔਰ ਅੱਜ ਦੁਖੀ ਨੇ। ਔਰ ਕਿਵੇਂ ਵੇਖਦੇ ਹੋ ਜੋ ਜੇ ਇਹਨਾਂ ਨੇ ਹਸਪਤਾਲ ਦਾ ਇੱਕ ਮੁੱਦਾ ਚੱਕਿਆ ਹੈ, ਵੀ ਇਸ ਮੁੱਦੇ ਦੇ ਵਿੱਚ ਸਾਰਿਆਂ ਨੂੰ ਜਲਾਲਾਬਾਦ ਵਾਸੀਆਂ ਨੂੰ ਰਲ ਕੇ ਇਹ ਉਪਰਾਲਾ ਨਹੀਂ ਕਰਨਾ ਚਾਹੀਦਾ?
ਅਸਲ ਦੇ ਵਿੱਚ ਅੱਗੇ ਸਤਨਾਮ ਜੀ ਨੇ ਜਿਹੜੀ ਗੱਲ ਕਹੀ ਹੈ ਕਿ ਰਜਿਸਟਰਡ ਜਿਹੜੀਆਂ 50 ਤੋਂ ਵੱਧ ਸੰਸਥਾਵਾਂ ਨੇ, ਪਰ ਉਹਦੇ ਵਿੱਚੋਂ ਤਕਰੀਬਨ 90% ਤਾਂ ਫੋਟੋਆਂ ਵਾਲੀਆਂ ਹੀ ਨੇ। ਆਇਆ, ਸਮਾਨ ਦਿੱਤਾ, ਫੋਟੋ ਕਰਵਾਈ, ਆਹ ਸਾਡੀ ਸੰਸਥਾ ਬਣ ਗਈ ਜੀ, ਓਕੇ ਹੈ ਜੀ, ਆਹ ਫਲਾਣੀ ਸੰਸਥਾ ਹੈ, ਆਹ ਫਲਾਣੀ ਸੰਸਥਾ ਹੈ। ਪਰ ਜਦੋਂ ਕਿਸੇ ਨੂੰ ਜ਼ਰੂਰਤ ਹੁੰਦੀ, ਕੋਈ ਸੰਸਥਾ ਮੈਂ ਤਾਂ ਨਹੀਂ ਵੇਖਿਆ ਕਿ ਆ ਕੇ ਕਿਸੇ ਦੀ ਹੈਲਪ ਕਰਦੀ ਹੋਵੇ। ਨਾਂ ਲਿਖਵਾਉਣਾ, ਰਜਿਸਟਰ ਕਰਾਉਣੇ 'ਚ ਬੜਾ ਫਰਕ ਹੁੰਦਾ, ਪਰ ਕੰਮ ਕਰਨ ਦੇ ਵਿੱਚ ਉਸ ਤੋਂ ਬੜਾ ਵੱਡਾ ਫਰਕ ਹੈ। ਔਰ ਮੈਂ ਪੰਜਾਬ ਸਰਕਾਰ ਦੀ ਬੜੀ ਵੱਡੀ ਅੱਜ ਨਿਖੇਧੀ ਕਰਦਾ ਕਿ ਇੰਨਾ ਟਾਈਮ ਹੋ ਗਿਆ ਹਸਪੀਟਲ ਬਣੇ ਨੂੰ, ਤਕਰੀਬਨ 10 ਸਾਲ ਹੋ ਗਏ ਨੇ ਲੋਕਾਂ ਨੂੰ ਆਦਾ ਜ਼ੋਰ ਲਗਾਉਂਦੇ ਨੂੰ, ਇੱਥੇ ਡਾਕਟਰ ਲਿਆਓ, ਪਰ ਡਾਕਟਰ ਇੱਥੇ ਬਿਲਕੁਲ ਮੌਜੂਦ ਨਹੀਂ ਹੈਗੇ। ਮੈਂ ਅੱਜ ਸਰਕਾਰ ਨੂੰ ਵੀ ਇਹ ਅਪੀਲ ਕਰਦਾ ਔਰ ਸਾਡੇ ਐਮਐਲਏ ਖਾਸ ਕਰਕੇ ਅਪੀਲ ਕਰਦਾ ਕਿ ਇੱਥੇ ਡਾਕਟਰ ਲੈ ਆਓ, ਲੋਕ ਬਹੁਤ ਪਰੇਸ਼ਾਨ ਨੇ। ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਫਿਰ ਬੇਨਤੀ ਹੈ, ਇਹ ਨਾ ਹੋਵੇ ਲੋਕ ਪਰੇਸ਼ਾਨ ਹੋ ਕੇ ਫਿਰ ਹਸਪੀਟਲ ਦੇ ਬੂਹੇ ਦੇ ਅੱਗੇ ਬਹਿਣਗੇ, ਫਿਰ ਤੁਸੀਂ ਸਾਨੂੰ ਫੋਨ ਕਰਕੇ ਬਾਅਦ ਦੇ ਵਿੱਚ ਕਹੋਗੇ ਉੱਠੋ, ਪਰ ਅਸੀਂ ਉਸ ਤੋਂ ਬਾਅਦ ਉੱਠਣਾ ਨਹੀਂਗਾ।
ਤਾਂ
ਔਰ ਖਾਸ ਕਰਕੇ ਬਾਕੀ ਸਾਰੇ ਮੇਰੇ ਜਿੰਨੇ ਵੀ ਵੀਰ ਨੇ, ਕਿਸੇ ਵੀ ਪਾਰਟੀ ਨਾਲ ਨੇ, ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਆਪਾਂ ਕੰਮ ਕਰੀਏ। ਇਹ ਨਹੀਂ ਕਿ ਮੈਂ ਆਮ ਆਦਮੀ ਪਾਰਟੀ ਆ ਜੀ ਜਾਂ ਕਾਂਗਰਸ ਪਾਰਟੀ ਦਾ ਜੀ, ਉਹਦੇ ਵਿੱਚ ਪਾਰਟੀ ਬਾਜੀ ਨਾ ਲਿਆਓ। ਜਿਹੜਾ ਕੰਮ ਜੈਨੂਅਨ ਹੈ ਨਾ ਸ਼ਹਿਰ ਦੇ ਹੱਕ ਵਿੱਚ, ਉਹ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਕਰਨਾ ਚਾਹੀਦਾ।
200 ਦੇ ਕਰੀਬ ਪਿੰਡ, 2,07,000, 4000 ਵੋਟ।
ਹਾਂਜੀ।
ਔਰ ਡਾਕਟਰ ਦੋ।
ਬਹੁਤ ਮਾੜੀ ਗੱਲ।
ਤਾਂ
ਨਾ ਬਹੁਤ ਮਾੜੀ ਹੋਈ ਹੈ। ਇਹ ਸਰਕਾਰ ਦੀ ਨਾਕਾਮੀ ਹੈ, ਜਿਹੜੇ ਕਿ ਹਸਪੀਟਲ 'ਚ ਡਾਕਟਰ ਨਹੀਂ ਗਏ। ਜਿੱਥੇ ਡਾਕਟਰ ਹੁੰਦੇ ਤਾਂ ਕੁਝ ਬੰਦੇ ਦੀ ਜਾਨ ਬਚ ਸਕਦੀ ਸੀ, ਜਿਸ ਕਾਰਨ ਕਿ ਡਾਕਟਰਾਂ ਨਾ ਹੋਣ ਕਾਰਨ ਇੱਥੇ ਇਹ ਨੁਕਸਾਨ ਹੋਇਆ। ਜਲਦੀ ਤੋਂ ਜਲਦੀ ਇੱਥੇ ਡਾਕਟਰਾਂ ਦਾ ਅਰੇਂਜਮੈਂਟ ਕੀਤਾ ਜਾਵੇ, ਨਹੀਂ ਤਾਂ ਭਰਾਵਾਂ ਦੇ ਨਾਲ ਖੜੇ ਆ, ਜੋ ਭਰਾ ਡਿਸੀਜਨ।
ਸਭ ਤੋਂ ਵੱਡੀ ਗੱਲ ਇੱਕ ਮੈਂ ਕੱਟਣਾ ਚਾਹਣਾ, ਵੇਖੋ ਜੀ, 15 ਕਿਲੋਮੀਟਰ ਤੋਂ ਜਲਾਲਾਬਾਦ ਆਏ ਸਿਰਫ ਇੱਕ ਰੈਫਰ ਪਰਚੀ ਲੈਣ ਲਈ। ਇਸ ਤੋਂ ਬਾਅਦ ਫਿਰ ਵਾਪਸ ਕਰਕੇ ਫਰੀਦਕੋਟ ਭੇਜਿਆ।
ਫਿਰ ਗਏ।
ਪਹਿਲਾਂ ਵਾਪਸ ਆਏ ਇੱਥੋਂ, ਗੋਲੂਕੀ ਤੋਂ ਇੱਥੇ ਆਏ, ਇੱਥੋਂ ਫਿਰ ਵਾਪਸ ਗਏ। ਉਹਨਾਂ ਨੂੰ ਕੀ ਤੁਹਾਨੂੰ ਨਹੀਂ ਲੱਗਦਾ ਵੀ ਇਹ ਜਿਹੜੀ ਕੀਮਤੀ ਜਾਨਾਂ ਨੇ, ਉਹਦੇ ਤੇ ਵੱਡਾ ਨੁਕਸਾਨ ਹੋਇਆ ਹੈ?
ਇਹ ਤਾਂ ਹੋਇਆ ਹੀ ਹੈ। ਇਹ ਸੋਚ ਕੇ ਆਏ ਨੇ ਵੀ ਇੱਥੇ ਡਾਕਟਰ ਹੋਣਗੇ, ਪਰ ਅੱਗੋਂ ਇੱਥੋਂ ਇਹਨਾਂ ਨੂੰ ਕੁਛ ਐਂਬੂਲੈਂਸ ਇੱਥੇ।
ਪਰ ਐਂਬੂਲੈਂਸਾਂ ਤਾਂ ਇੱਥੋਂ ਹੀ ਗਈਆਂ ਸੀ।
ਕਿੰਨੇ ਆਦਮੀਆਂ ਦੀ ਡੈਥ ਹੋ ਗਈ?
ਤੇ ਹੁਣ ਤਕਰੀਬਨ 9 ਜਿਹੜੀਆਂ ਕਹਿ ਸਕਦੇ ਆ ਮੌਤਾਂ ਦਾ ਜਿਹੜਾ। ਹਾਂਜੀ।
ਤੁਸੀਂ ਵੇਖੋ, ਉਸ ਤੋਂ ਬਾਅਦ ਪਹਿਲੇ ਤੇ ਐਂਬੂਲੈਂਸਾਂ ਅੱਧਾ ਘੰਟਾ ਉੱਥੇ ਕੋਈ ਐਂਬੂਲੈਂਸ ਨਹੀਂ ਪਹੁੰਚੀ ਮੌਕੇ ਤੇ। ਜਦੋਂ ਐਂਬੂਲੈਂਸਾਂ ਪਹੁੰਚੀਆਂ ਨੇ ਉੱਥੇ, ਇੱਥੋਂ ਰੈਫਰ ਵਾਸਤੇ 15 ਤੋਂ 20 ਮਿੰਟ ਉੱਥੋਂ ਪ੍ਰਵਾਨਗੀ ਨਹੀਂ ਮਿਲੀ ਰੈਫਰ ਦੀ। ਫਿਰ ਉੱਥੋਂ ਕੋਈ ਮੈਡਮ ਨਾਲ ਗੱਲ ਕਰਾਈ, ਫਿਰ ਸਾਰੀਆਂ ਐਂਬੂਲੈਂਸਾਂ ਚੱਲੀਆਂ। ਅੱਧਾ ਘੰਟਾ, 20 ਮਿੰਟ ਐਂਬੂਲੈਂਸਾਂ ਦੇ ਵਿੱਚ ਮਰੀਜ਼ ਪਏ ਰਹੇ ਨੇ ਸਵੇਰੇ। ਠੀਕ ਹੈ ਜੀ, 9:30 ਵਜੇ ਤੱਕ ਕੋਈ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਨਹੀਂ ਪਹੁੰਚਿਆ 9 ਵਜੇ ਤੱਕ। ਉਸ ਤੋਂ ਬਾਅਦ ਤੁਸੀਂ ਵੇਖ ਲਓ ਵੀ ਘੱਟੋ ਘੱਟ ਦੋ ਤੋਂ ਤਿੰਨ ਜਾਨਾਂ ਇੱਥੇ ਇੱਧਰ ਉੱਧਰ ਦੇ ਚੱਕਰ ਦੇ ਵਿੱਚ ਚਲੀਆਂ ਗਈਆਂ। ਜੇ ਅੱਜ ਆਪਣੇ ਕੋਲ ਸਟਾਫ ਹੁੰਦਾ, ਡਾਕਟਰ ਹੁੰਦਾ, ਸਾਰੇ ਇਸ ਗੱਲ ਦੀ, ਜਦੋਂ ਇੱਕ ਸੋਸ਼ਲ ਮੀਡੀਆ ਤੇ ਖਬਰ ਪੈਂਦੀ ਨਾ, ਆਪਾਂ ਸਾਰੀ ਦਿਹਾੜੀ ਸੋਸ਼ਲ ਮੀਡੀਆ ਦੇ ਨਾਲ ਜੁੜੇ ਆ, ਕੋਈ ਇਹੋ ਜਿਹਾ ਬੰਦਾ ਨਹੀਂ ਜਿਹੜਾ ਫੇਸਬੁੱਕ, WhatsApp ਦੇ ਨਾਲ ਨਾ ਜੁੜਿਆ ਹੋਵੇ, ਚਾਹੇ ਉਹ ਪੜ੍ਹਿਆ ਲਿਖਿਆ, ਚਾਹੇ ਅਨਪੜ੍ਹ ਏ। ਕੀ ਪ੍ਰਸ਼ਾਸਨ ਅਧਿਕਾਰੀ ਕੋਈ ਨਹੀਂ ਜੁੜਿਆ? ਇੱਥੋਂ ਤੱਕ ਕਿ ਤੁਸੀਂ ਵੇਖੋ, ਜਲਾਲਾਬਾਦ ਦੇ ਜਿੰਨੇ ਡਾਕਟਰ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨੇ, ਜਿਹੜੇ ਮੌਕੇ ਤੇ ਭੱਜ ਕੇ ਆਏ, ਆਵਦੇ ਸਟਾਫ ਤੱਕ ਲੈ ਕੇ ਆਏ, ਜਿਹੜੇ ਉੱਥੇ ਮੌਕੇ ਤੇ ਫਸਟ ਏਡ ਦਿੱਤੀ ਤੇ ਭੇਜੇ। ਪਰ ਜਲਾਲਾਬਾਦ ਦਾ ਬਹੁਤ ਮਾੜੇ ਹਾਲਾਤ ਨੇ। ਤੁਸੀਂ ਵੇਖੋ, 15 ਕਿਲੋਮੀਟਰ ਪਹਿਲੇ ਇੱਧਰ ਆਏ, ਫਿਰ ਫਰੀਦਕੋਟ ਲੈ ਕੇ ਗਏ, 1.5 ਤੋਂ 2 ਘੰਟੇ, ਅੱਧਾ ਘੰਟਾ ਮਰੀਜ਼ ਬਾਹਰ ਪਏ ਰਹੇ, ਵੇਟ ਕਰਨੀ ਪਈ ਕਿਉਂਕਿ ਪ੍ਰਵਾਨਗੀ ਨਹੀਂ ਮਿਲ ਰਹੀ ਸੀ ਐਂਬੂਲੈਂਸਾਂ ਨੂੰ ਤੋਰਨ ਦੀ। ਬੜਾ ਸਿਸਟਮ ਖਰਾਬ ਏ। ਅੱਜ ਇੱਥੇ ਕੋਈ ਚਾਰ ਡਾਕਟਰ ਹੁੰਦੇ, ਮੌਕੇ ਤੇ ਸੰਭਾਲੇ ਜਾਂਦੇ, ਸ਼ਾਇਦ ਅਸੀਂ ਤਿੰਨ ਚਾਰ ਸਰੀਰ ਹੋਰ ਬਚਾ ਸਕਦੇ। ਆਪਾਂ ਇਹ ਗੱਲ ਕਹਿ ਕੇ ਪੱਲਾ ਝਾੜ ਦਿੰਦੇ ਆ, ਸਭ ਕੁਝ ਸਤਿਗੁਰ ਦੇ ਹੱਥ ਏ। ਤੇ ਜੇ ਆਪਾਂ ਸਤਿਗੁਰ ਦੇ ਹੱਥ ਏ ਤੇ ਆਪਾਂ ਕਰੰਟ ਨੂੰ ਵੀ ਹੱਥ ਨਹੀਂ ਲਾਉਂਦੇ, ਠੀਕ ਏ। ਆਵਦੀ ਜ਼ਿੰਮੇਵਾਰੀ ਤੋਂ ਭੱਜਣ ਵਾਸਤੇ ਆਪਾਂ ਸਾਰਾ ਕੁਝ ਪਰਮਾਤਮਾ ਤੇ ਨਾ ਸੱਟੀਏ ਤੇ ਆਵਦੀ ਜ਼ਿੰਮੇਵਾਰੀ ਨੂੰ ਸਮਝੀਏ। ਜਿੰਨੇ ਇੱਥੇ ਐਮਐਲਏ ਸਾਹਿਬ ਵੀ ਨੇ, ਜੋ ਵੀ ਇੱਥੇ, ਮਤਲਬ ਕਿ ਪਿੱਛੇ ਹੀ ਸਾਡੀ ਫਰੀਦਕੋਟ ਵਾਲਿਆਂ ਨਾਲ ਮੀਟਿੰਗ ਹੋਈ, ਜਦੋਂ ਇਹਦੀ ਓਪਨਿੰਗ ਹੋਈ ਆ ਜਿਹੜਾ ਇੱਥੇ ਵਾਟਰ ਸਪਲਾਈ ਕੀ ਲੱਗਿਆ, ਆਕਸੀਜਨ ਦਾ ਪਲਾਂਟ ਲੱਗਿਆ। ਉਦੋਂ ਸਾਨੂੰ ਇਹ ਭਰੋਸਾ ਦਿੱਤਾ ਗਿਆ, ਇੱਥੇ ਬਲੱਡ ਕਦੇ ਵੀ ਖਤਮ ਨਹੀਂ ਹੋਵੇਗਾ। ਰੋਜ਼ ਸਾਨੂੰ ਇੱਕ ਦਿਨ ਗੇਟ ਬੰਦ ਕਰਕੇ ਧਰਨਾ ਲਾਣਾ ਪਿਆ ਵੀ ਸਾਨੂੰ ਬਲੱਡ ਨਹੀਂ ਮਿਲਦਾ। ਇੱਥੇ ਲੋਕਾਂ ਨੂੰ ਜਲਾਲਾਬਾਦ ਹੱਥ ਖੜੇ ਕਰਕੇ ਕਹਿ ਦਿੰਦੇ ਜਿਨ੍ਹਾਂ ਨੂੰ ਰੋਜ਼ ਬਲੱਡ ਮਿਲਦਾ। ਅਸੀਂ ਇੰਨੇ ਕੈਂਪ ਲਾਈਦੇ ਨੇ, ਇੰਨਾ ਬਲੱਡ ਹੀ ਭੇਜੀਦਾ, ਪਰ ਜਲਾਲਾਬਾਦ ਫਿਰ ਵੀ ਬਲੱਡ ਕਈ ਵਾਰੀ ਪੂਰਾ ਨਹੀਂ ਹੁੰਦਾ। ਬਹੁਤ ਇੰਨੀਆਂ ਕਮੀਆਂ ਆਪਾਂ ਦੱਸ ਨਹੀਂ ਸਕਦੇ, ਪਰ ਆਪਾਂ ਹੱਥ ਜੋੜ ਕੇ ਬੇਨਤੀ ਕਰਨੇ ਆ ਵੀ ਵੱਧ ਤੋਂ ਵੱਧ ਇੱਥੇ ਸਟਾਫ ਪੂਰਾ ਕੀਤਾ ਜਾਵੇ, ਕੋਈ ਵੀ ਅਣਹੋਣੀ ਘਟਨਾ ਹੁੰਦੀ, ਮੌਕੇ ਤੇ ਕਾਬੂ ਪਾਇਆ ਜਾਵੇ।
ਜੇਕਰ ਡਾਕਟਰ ਨਹੀਂ ਆਉਂਦੇ, ਤੁਹਾਡੇ ਵੱਲੋਂ ਅੱਗੇ ਕੀ ਸਟੈਪ ਹੋਵੇਗਾ?
ਜੋ ਸਾਡੀਆਂ ਸਾਰੀਆਂ ਸੰਸਥਾਵਾਂ ਲੈਣਗੇ, ਅਸੀਂ ਉਹਨਾਂ ਨਾਲ ਤਨੋਂ ਮਨੋਂ ਧਨੋਂ ਉਹਨਾਂ ਦੇ ਨਾਲ ਆ।
ਇੱਕ ਚੀਜ਼, ਇੱਕ ਵੱਡਾ ਸਵਾਲ ਇਹ ਹੈ ਕਿ ਜਦੋਂ ਵੀ ਕੋਈ ਐਕਸੀਡੈਂਟ ਹੁੰਦਾ ਹੈ, ਸਾਰੀਆਂ ਸਮਾਜ ਸੇਵੀ ਸੰਸਥਾਵਾਂ ਵੀ ਇੱਥੇ ਆਉਂਦੀਆਂ ਹਨ ਔਰ ਲੰਗਰ ਵੀ ਕਰਦੀਆਂ ਹਨ, ਸਾਰਾ ਮਤਲਬ ਚਲੋ ਪੂਰਾ ਵੀ ਸਾਰਾ ਸਿਸਟਮ ਜਿਹੜਾ ਹੁੰਦਾ ਹੈ, ਪਰ ਉਹ ਸਰਕਾਰਾਂ ਨੂੰ ਵੀ ਕੋਸਦੀਆਂ ਹਨ। ਜਿਵੇਂ ਕਿ ਹੁਣ ਆਪਾਂ ਸਾਰੇ ਜਣੇ ਇੱਥੇ ਬੈਠੇ ਆ, ਖੜੇ ਹੋਏ ਆ ਔਰ ਸਤਨਾਮ ਜੀ ਨੇ ਵੀ ਕਾਫੀ ਕੋਸਿਆ, ਸਾਰੇ ਜਿਹੜੇ ਸਾਡੇ ਸਮਾਜ ਸੇਵੀ ਆਗੂ ਨੇ ਕੋਸਦੇ ਹਨ, ਪਰ ਉਸ ਤੋਂ ਬਾਅਦ ਜਿਹੜੀ ਇਹ ਗੱਲ ਉੱਥੇ ਹੀ ਦੱਬ ਕੇ ਰਹਿ ਜਾਂਦੀ, ਖਤਮ ਹੋ ਜਾਂਦੀ ਹੈ। ਕਿ ਇਸ ਵਾਰ ਜਿਹੜਾ ਇਹ ਬਹੁਤ ਵੱਡੀ ਘਟਨਾ ਹੋਈ ਹੈ, ਇਸ ਵਾਰ ਇਹ ਮੁੱਦਾ ਜਿਹੜਾ ਗੰਭੀਰਤਾ ਦੇ ਨਾਲ ਜਿਹੜਾ ਸੰਸਥਾਵਾਂ ਵੱਲੋਂ ਚੱਕਿਆ ਜਾਏਗਾ ਕਿ ਇਹ ਜਿਹੜਾ ਅੱਗੇ ਕੀ ਕਦਮ ਚੱਕਣਾ ਹੈ?
ਅਸੀਂ ਇਹਨੂੰ ਠੰਡੇ ਬਸਤੇ ਦੇ ਵਿੱਚ ਨਹੀਂ ਪੈਣ ਦਿਆਂਗੇ। ਜਿਵੇਂ ਸਤਨਾਮ ਜੀ ਨੇ, ਰਿੰਕੂ ਵੀਰ ਜੀ ਨੇ, ਕਾਕਾ ਸ਼ਜਾਣਾ ਜੀ ਨੇ ਜਾਂ ਆਪਣੇ ਸ਼ੰਟੀ ਭਰਾ ਜੋ ਵੀ ਕਿਹਾ ਹੈ, ਜਲਾਲਾਬਾਦ ਦੇ ਵਿੱਚ ਜਿੰਨਾ ਵਪਾਰ ਮੰਡਲ ਹੈ, ਜਿੰਨੀਆਂ ਸਾਡੀਆਂ ਸਮਾਜ ਸੇਵੀ ਸੰਸਥਾਵਾਂ ਨੇ, ਅਸੀਂ ਇੱਕ ਵੱਡ ਖੜੇ ਹੋ ਕੇ ਇਕੱਠ ਕਰਕੇ ਪ੍ਰਸ਼ਾਸਨ ਨੂੰ ਕਵਾਂਗੇ, ਜੇਕਰ ਨਾ ਪ੍ਰਸ਼ਾਸਨ ਨੇ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ, ਫਿਰ ਜੋ ਕਰਨਾ ਪਿਆ ਸਾਰੇ ਰਲ ਕੇ ਕਰਾਂਗੇ।
ਇਹ ਇੱਕ ਕੱਟੀਆਂ ਵਾਲੀ ਜਦੋਂ ਬੱਸ ਦੀ ਇਹ ਘਟਨਾ ਹੋਈ ਸੀ,
ਤਾਂ ਵੇਖ ਰਹੇ ਹੋ ਤੁਸੀਂ ਤਸਵੀਰਾਂ ਦੇ ਵਿੱਚ, ਜਿੱਥੇ ਕਿ ਜਿਹੜਾ ਸਮਾਜ ਸੇਵੀ ਜਿਹੜੇ ਆਗੂਆਂ ਨੇ ਵੀ ਕਾਫੀ ਜਿਹੜਾ ਕੋਸਿਆ ਹੈ, ਕਿਉਂਕਿ ਬਹੁਤ ਹੀ ਵੱਡੀ ਜਿਹੜੀ ਮੰਦਭਾਗੀ ਘਟਨਾ ਜਿਹੜੀ ਜਲਾਲਾਬਾਦ ਦੇ ਨੇੜੇ ਗੁਰੂ ਹਰਸਹਾਏ ਦੇ ਵਿੱਚ ਦੇ ਗੋਲੂ ਕੇ ਮੋੜ ਦੇ ਕੋਲ ਹੋਈ ਹੈ। ਔਰ ਉਸ ਤੋਂ ਬਾਅਦ ਜਿਹੜਾ ਜਲਾਲਾਬਾਦ ਦੇ ਵਿੱਚ ਕਹਿ ਸਕਦੇ ਹਾਂ ਵੀ ਜਿਹੜਾ ਕੁਝ ਜਿਹੜੇ ਮਰੀਜ਼ਾਂ ਨੂੰ ਰੈਫਰ ਕੀਤਾ ਗਿਆ ਸੀਗਾ ਔਰ ਰੈਫਰ ਕਰਨ ਤੋਂ ਬਾਅਦ ਜਿਹੜਾ ਫਸਟ ਏਡ ਦੇ ਕੇ ਜਿਹੜਾ ਫਿਰ ਉਹ ਫਰੀਦਕੋਟ ਭੇਜਿਆ ਗਿਆ, ਕਿਉਂਕਿ ਇੱਥੇ ਵੀ ਡਾਕਟਰਾਂ ਦੀ ਕਮੀ ਹੈ ਔਰ ਡਾਕਟਰ ਨਾ ਹੋਣ ਕਾਰਨ ਜਿਹੜੇ ਜਲਾਲਾਬਾਦ ਤੋਂ ਜਿਹੜੇ ਇਹ ਜਿਹੜੇ ਮਰੀਜ਼ ਦੁਬਾਰਾ ਉਹੀ ਰਸਤੇ ਜਿਹੜੇ ਜਿੱਥੇ ਐਕਸੀਡੈਂਟ ਹੋਇਆ, ਉਹੀ ਰਸਤੇ ਜਿਹੜੇ ਫਰੀਦਕੋਟ ਦੇ ਲਈ ਭੇਜੇ ਗਏ ਹਨ। ਔਰ ਜਿਹੜਾ ਟਾਈਮ ਵੀ ਕਹਿ ਸਕਦੇ ਹਾਂ ਵੀ ਇੱਕ ਬਰਬਾਦ ਹੋਇਆ ਹੈ ਮਰੀਜ਼ਾਂ ਦਾ। ਔਰ ਪਹਿਲਾਂ ਵੀ ਇਹ ਚੀਜ਼ਾਂ ਕਾਫੀ ਦੇਰ ਸਾਹਮਣੇ ਆਈਆਂ ਹਨ ਔਰ ਸਰਕਾਰਾਂ ਨੂੰ ਜਿਹੜੀ ਸਮਾਜ ਸੇਵੀ ਸੰਸਥਾਵਾਂ ਨੇ ਵੀ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਜਲਾਲਾਬਾਦ ਦੇ ਵਿੱਚ ਸਰਕਾਰੀ ਹਸਪਤਾਲ ਦੇ ਵਿੱਚ ਡਾਕਟਰ ਲਿਆਏ ਜਾਣ, ਨਹੀਂ ਤਾਂ ਇੱਥੇ ਜਿਹੜਾ ਇੱਕ ਸੰਘਰਸ਼ ਜਿਹੜਾ ਸਮਾਜ ਸੇਵੀ ਸੰਸਥਾਵਾਂ ਵੱਲੋਂ ਕੀਤਾ ਜਾਏਗਾ।
ਠੀਕ ਹੈ ਕਿ ਨਹੀਂ?